ਸ਼ਰਮ ਮੰਨ ਲੈ ਤੂੰ, ਜੇ ਕੁੜੀ ਲੈ ਕੇ ਨੱਕ ਰਹੀ
ਤੁਸੀਂ ਆਪਣੇ ਤੀਵੀਆਂ ਸਾਂਭ ਕੇ ਰੱਖੋ ਸਾਨੂੰ। ਚੱਲ ਪੁੱਤ, ਲੈ ਚੱਲ।
ਨਾ, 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 ਮੇਰੀ ਗੱਲ ਸੁਣੋ। ਚੱਲ ਜਿਹੜੀ ਭੁੱਲ ਚੁੱਕ ਹੋਈ ਉਹ ਮਾਫ ਕਰੋ, ਤੁਸੀਂ ਜਾਓ ਨਾ ਪਰ ਇੱਥੋਂ।
ਕਿਉਂ? ਕੀ ਕਰਾਉਣਾ ਇਹਨਾਂ ਤੋਂ, ਜਾਣ ਦੇ।
ਮੇਰੀ
ਤੜਕੇ ਪਹਿਲੀ ਚਾਹ ਦੇ ਨਾਲ ਹੀ ਪਤਾ ਨਹੀਂ ਕੀ ਪਰੌਂਠੇ ਜੇ ਪਕਾਈ ਜਾਂਦੀ ਸੀ, ਇੰਨੀ ਬਾਸਨਾ ਚੜੀ ਜਾਂਦੀ ਸੀ ਤੇ ਆਪਾਂ ਨੂੰ ਹਜੇ ਤੱਕ ਰੋਟੀ ਦਾ ਨਾਂ ਲੈਤਾ ਨਹੀਂ, ਦੇਖ ਲੈ।
ਤੇਰੇ ਸਿਰ ਚੜ੍ਹਾਏ ਹੋਏ ਨੇ। ਜਦੋਂ ਤੱਕ ਤੂੰ ਬੋਲਦਾ ਹੈ, ਚੁੱਪ ਕਰ ਜਾ ਸੀਬੋ, ਰੋਟੀ ਆਪੇ ਆਜੂ ਟਾਈਮ ਤੇ। ਜੇ ਰੋਟੀ ਆਵੇ, ਮੈਂ ਕਿਉਂ ਬੋਲਾਂ? ਆ ਫਿਰਦੀਆਂ ਨੇ, ਰੋਟੀ ਦੀ ਨਹੀਂ ਟੁੱਕਦੀ ਨਹੀਂ ਵੀ ਬੁੜੀ ਨੇ ਖਾਣੀਆਂ ਨੇ ਕਿ ਨਹੀਂ।
ਭਾਈ, ਬਣ ਗਈ ਕੋਈ ਰੋਟੀ? ਕੋਈ ਮੂੰਹ ਸਿਰ ਬਣ ਗਿਆ ਰੋਟੀ ਦਾ, ਖਵਾ ਦਿਓ।
ਬਾਪੂ ਜੀ।
ਹਾਂ।
ਰੋਟੀ ਬਣ ਗਈ ਸੀ, ਅਸੀਂ ਖਾ ਵੀ ਲਈ, ਗੱਲ ਖਤਮ।
ਤੇ ਫਿਰ ਅਸੀਂ ਤਾਂ ਖਾਣੀ ਆ, ਸਾਨੂੰ ਵੀ ਤਾਂ ਪੁੱਛੋ ਰੋਟੀ।
ਫੇਰ ਤੁਸੀਂ ਜੇ ਖਾਣੀ ਆ, ਮੈਂ ਬੇਬੇ ਨੂੰ ਕਦੋਂ ਬਣਾ ਦੂਗੀ।
ਲੈ ਦੇਖ ਲੈ, ਆ ਖਾ ਲੈ ਰੋਟੀਆਂ ਨੀ ਛੋਟੀਏ।
ਛੋਟੀ ਦੋ ਨਾਨ ਆ ਗਏ ਇਹਨਾਂ ਨੂੰ।
ਨਾ ਭਾਈ, ਫਿਰ ਜਦੋਂ ਤੁਸੀਂ ਆਪਦੀਆਂ ਰੋਟੀਆਂ ਪਕਾਈਆਂ
ਕੀ ਹੋ ਗਿਆ? ਸਿਰ ਸੁਰ ਪੈਰ ਵੀ ਨਹੀਂ ਬੰਨ ਦਿਆ ਕਰੋ ਜਗਾ ਕਿਸੇ ਨੂੰ।
ਉਹ ਭਾਈ, ਰੋਟੀ ਟੁੱਕ ਖਵਾ ਦਿਓ, 11 ਵੱਜ ਗਏ, ਕਾਲਜਾ ਨਿਕਲ ਨਿਕਲ ਜਾਂਦਾ।
ਲੈ ਲੈ।
ਫਿਰ ਮੈਂ ਕੀ ਕਰਾਂ ਜੇ ਕਾਲਜਾ ਨਿਕਲ ਨਿਕਲ ਨੂੰ ਜਾਂਦਾਗਾ?
ਦੇਖ ਲੈ, ਜਿਹੜੀ ਨੂੰ ਕਹਿੰਦੇ ਆ ਉਹੀ ਐ ਪੁੱਠਾ ਬੋਲਦੀ ਆ।
ਤੇਰੇ ਸਿਰ ਚੜ੍ਹਾਏ ਹੋਏ ਨੇ, ਨਾ ਤਾਂ ਤੂੰ ਆਪਦਾ ਦਬਕਾ ਰੱਖਿਆ, ਨਾ ਮੇਰਾ ਦਬਕਾ ਰਹਿਣ ਦਿੱਤਾ। ਹੁਣ ਤੂੰ ਉਹੀ ਗੱਲ, ਜਿਹੜੇ ਕੰਡੇ ਬੀਜੇ ਨੇ ਤੂੰ ਚੋਗਾ।
ਨਾ ਹੁਣ
ਤੈਨੂੰ ਕਿਹਾ ਕਿ ਘਰਾਣੇ ਘਰ ਦੀਆਂ ਲੈ ਲਈਂ ਦੇਖ ਕੇ, ਜਿਹੜੀ ਆਪਣੀ ਰੋਟੀ ਦੇਵੇ।
ਅੱਛਾ। ਦੇਖ ਲੈ ਨੀ, ਆਪਾਂ ਨੂੰ ਤਾਂ ਕਹਿੰਦੀ ਆ ਵੀ ਘਰਾਣੇ ਘਰ ਦੀ ਨਹੀਂ ਹੈਗੀ ਆ, ਤੂੰ ਹੀ ਹੋ ਗਈ ਵੱਡੇ ਘਰਾਣੇ ਦੀ ਇੱਥੇ।
ਉਹ ਭਾਈ, ਨਾ ਲੜੋ।
ਤੂੰ ਉੱਠ ਕੇ ਬਣਾ ਦੇ ਰੋਟੀ।
ਹਾਏ ਓਏ ਰੱਬਾ।
ਤੇ ਤਾਂ ਬਣਦੀ ਨਹੀਂ ਕਿ ਰੋਟੀ?
ਲੈ, ਦੇਖ ਲੈ।
ਚੁਗਲੀਆਂ ਕਰਨ ਨੂੰ ਬਥੇਰਾ, ਹਾਂ, ਬੁੜੀਆਂ ਦੇ ਵਗ ਜਾਂਦੀ।
ਨਾ ਤੇਰਾ ਕੀ ਅਚਾਰ ਪਾਉਣਾ ਜੇ ਮੈਂ ਰੋਟੀ ਬਣਾਉਣੀ ਐ?
ਮੈਂ ਇੱਥੇ
ਇੱਥੋਂ ਕੀ ਕਰਾਉਣਾ ਹੈ? ਹਾਂ, ਤੂੰ ਕਾਹਤੋਂ ਲੈਂਦੀ ਇੱਥੇ 7 ਲੱਖ ਰੁਪਏ ਲਾ ਕੇ? ਤੇਰਾ ਕੀ ਕਰਨਾ ਸੀ ਮੈਂ?
ਭਈ ਨਾ ਲਾਉਂਦੇ।
ਕਰਦੀ ਐ।
ਰੋਟੀਆਂ ਕਰ ਲੈ, ਕੀ ਕਰੇ।
ਨੀ ਭੈਣੇ, ਇਹਨਾਂ ਨੂੰ ਐ ਲੱਗਦਾ ਕੱਲਾ ਸਾਡਾ 7 ਲੱਖ ਲੱਗ ਗਿਆ। ਨੀ ਸਾਡੇ ਮਾਪਿਆਂ ਨੇ ਕੁਝ ਕੀਤਾ ਨਹੀਂ? ਨੀ ਬਰਾਬਰ ਦਾ ਅਸੀਂ ਵੀ ਪੈਲਸ ਤੇ ਖਰਚਾ ਕੀਤਾ ਆ, ਸਮਾਨ ਲਿਆ ਕੇ ਦਿੱਤਾ।
ਨਾ ਫਿਰ ਮਾਂ ਪਿਓ ਦੀ ਇੱਜ਼ਤ ਵੀ ਰੱਖ ਲਓ, ਸਾਨੂੰ ਰੋਟੀਆਂ ਵੀ ਦੇ ਦਿਓ। ਤਾਂ ਉਹਨਾਂ ਦੇ ਕਹਿ ਕੇ ਤੋਰਿਆ ਸੀ, ਸਾਰੀ ਗੱਲ ਖੋਲੀ ਤੋਦੇ ਜਿਹਦੇ ਦੇਖੀਆਂ ਤੀਆਂ ਵੀ ਹਾਂ ਭਾਈ ਰੋਟੀ ਵੀ ਟੁੱਕ ਵੀ ਦੇਣਗੇ।
ਵੀ ਇਹੀ ਗੱਲ ਕਰਦਾ ਸੀ, ਕਹਿੰਦਾ ਉਹ ਤਾਂ 50-50 ਜਣਿਆਂ ਦੀਆਂ, 20-20 ਜਣਿਆਂ ਦੀਆਂ ਰੋਟੀਆਂ ਲਾਹੁੰਦੀ ਆ ਭਾਈ ਵੱਡੀ ਤਾਂ। ਹੱਦ ਹੋ ਗਈ ਭਾਈ।
ਫਿਰ ਬਾਪੂ ਜੀ, ਜਦੋਂ ਸਾਡੇ ਰਿਸ਼ਤੇਦਾਰ ਆਣਗੇ ਉਦੋਂ ਲਾਉਂਗੀ, ਹੁਣ ਤੁਹਾਡੇ ਵਾਸਤੇ ਥੋੜੀ ਨਾ ਮੈਂ ਲਾਉਂਗੀ।
ਹਾਂ, ਕਿਉਂ? ਦੇਖ ਲੈ, ਲੈ ਦੇਖ ਲੈ।
ਅਸੀਂ ਭੁੰਨ ਕੇ ਬੀਜਤਾ, ਸਾਡੇ ਇਹੋ ਜਿਹੇ ਕਰਮ ਨਿਕਲੇ।
ਐ ਕਰੋ, ਵਿਚੋਲੇ ਨੂੰ ਬੁਲਾ ਲਓ, ਉਹਦੇ ਤੋਂ ਰੋਟੀਆਂ ਰਲਾ ਕੇ ਖਵਾ ਲਓ, ਚੰਗਾ?
ਨਾ ਤਾਂ ਵਿਚੋਲੇ ਨੂੰ ਬੁਲਾ, ਨਾ ਮੁੰਡਿਆਂ ਨੂੰ ਕਹੇ, ਨਾ ਬਹੂਆਂ ਨੂੰ ਕਹੇ। ਹਲੇ ਤੇਰੇ ਹੱਥ 'ਚ ਸਾਰੀ ਕੁੰਜੀ ਐ, ਪੁੱਠੀ ਚੱਕੀ ਫੇਰ ਦੇ, ਲੋੜ ਹੀ ਨਹੀਂ।
ਫੇਰ?
ਅੱਛਾ, ਉਹੀ ਪੁੱਠੀ ਚੱਕੀ ਫੇਰ ਦੋਗੇ, ਸਾਡੇ ਕੁਛ ਕੀਤਾ ਨਹੀਂ ਹੈਗਾ। ਮੇਰੀ ਗੱਲ ਸੁਣ ਲੈ ਨੀ, ਲੋੜ ਹੀ ਨਹੀਂ ਹੈਗੀ ਇਹਨਾਂ ਨੂੰ ਮੂੰਹ ਲਾਉਣ ਦੀ। ਖਾ ਖਾ ਕੇ ਐਡਾ ਸਰੀਰ ਫੁਲਾ ਰੱਖਿਆ, ਚਾਰ ਰੋਟੀਆਂ ਨਹੀਂ ਬਣਾ ਸਕਦੀ। ਸਾਡੇ ਬੰਦੇ ਸਵੇਰੇ ਨਿਕਲ ਜਾਂਦੇ ਨੇ ਕੰਮਾਂ ਕਾਰਾਂ ਨੂੰ, ਆਥਣੇ ਵੜਦੇ ਨੇ। ਆ ਸਾਰੀ ਦਿਹਾੜੀ ਮੰਜਾ ਤੋੜਨ ਤੇ ਨੇ ਦੋਵੇਂ। ਐ ਨਹੀਂ ਹੈਗਾ ਮਾੜਾ ਖੇਤ ਗੇੜਾ ਮਾਰ ਆਈਏ।
ਅੱਛਾ ਭਾਈ।
ਕਿੱਥੇ ਮੂੰਹ ਲਾਉਣੀ ਅੜ ਕੇ, ਸਾਰਾ ਦਿਨ ਬਿਲਕੀ ਜਾਂਦੇ ਨੇ, ਛੋਟ ਗਏ, ਵੱਡ ਗਏ, ਸਾਰਾ ਦਿਨ ਤਾਂ।
ਆਪਣੇ ਤੋਂ ਹੀ ਕੰਮ ਭਾਲਦੇ ਨੇ, ਆਪਣੇ ਤੋਂ ਹੀ ਕੰਮ ਭਾਲਦੇ, ਆਪ ਤਾਂ ਡੱਕਾ ਤੋੜ ਕੇ ਦੂਹਰਾ ਨਹੀਂ ਕਰਦੇ ਇਹ।
ਨਾ ਹੁਣ ਅਸੀਂ ਡੱਕਾ ਤੋੜ ਕੇ ਦੂਹਰਾ ਕਰਦੇ, ਬੁੱਢਾ ਸਰੀਰ ਹੋ ਗਿਆ ਸਾਡਾ, ਹੁਣ ਸਾਰੀ ਉਮਰ ਅਸੀਂ ਕੰਮ
ਨਾ ਹਲੇ ਕਿੱਥੋਂ ਬੁੱਢੇ ਹੋ ਗਏ ਤੁਸੀਂ? ਨਹੀਂ ਦੇਖ ਲੈ, ਆਪਣੇ ਆਂਢ ਗੁਆਂਢ ਦੇ ਸਾਰੇ ਬੁੱਢੇ ਬੁੜੀਆ ਕੰਮ ਕਰਦੇ ਨੇ, ਇਹੀ ਨੇ ਜਿਹੜੇ ਬੁੱਢੇ ਹੋ ਗਏ, ਬੁੱਢੇ ਹੋਏ, ਉਹਦਾ ਰਾਗ ਲਾ ਰੱਖਿਆ।
ਗਲੀਆਂ 'ਚ ਗੇੜੇ ਮਾਰ ਲੈਣ ਦੇ ਬਾਪੂ ਜੀ।
ਖੇਤ ਕਾਹਤੋਂ ਜਾਣਾ ਗਾ ਵਿਚਾਰੇ ਨੇ?
ਲੈ ਆ, ਲੈ ਲੈ ਮਿਹਣੇ ਗਲੀਆਂ 'ਚ ਗੇੜਿਆਂ ਦੇ।
ਇਹੀ ਕਸਰ ਰਹਿੰਦੀ ਸੀ, ਇਹ ਕੱਢ ਦੇ।
ਕਦੇ ਕਿਸੇ ਦੇ ਬੁੜੇ ਕੋਲੇ ਖੜ ਕੇ, ਕਦੇ ਕਿਸੇ ਦੇ ਬੁੜੇ ਕੋਲੇ।
ਨਹੀਂ ਫਿਰ ਇਹ ਕਿਹੜਾ ਘੱਟ ਆ? ਇਹ ਵੀ ਘੱਟ ਨਹੀਂ। ਦੇਖ ਲੈ, ਹੁਣ ਰੋਟੀ ਬਣਾਉਣ ਵਾਸਤੇ ਆਹ ਰਸੋਈ, ਇੱਥੇ ਤੱਕ ਤੁਰ ਕੇ ਨਹੀਂ ਜਾ ਸਕਦੀ। ਕੋਈ ਚੁਗਲੀ ਦੀ ਗੱਲ ਹੋਵੇ, ਉਹ ਜਾਊਗੀ ਪਿੰਡ ਦੇ ਪਰਲੇ ਮੋੜ ਤੱਕ।
ਮੈਂ ਕਿਉਂ ਜਾਵਾਂ? ਮੈਂ ਕਿਉਂ ਪਕਾਵਾਂ ਰੋਟੀਆਂ? ਮੇਰਾ ਗੱਡਾ ਖੜੇਗਾ।
ਤੇ ਨਾ ਖੋ ਭਈ, ਅਸੀਂ ਤਾਂ ਆਪਣੀ ਬਣਾ ਦੇ। ਜਦੋਂ ਢਿੱਡ 'ਚ ਉਹ ਨਾ ਚੂਹੇ ਕੁੱਦਣਗੇ, ਉਦੋਂ ਆਪ ਹੀ ਬਣਾਉਂਗੇ, ਆਪ ਹੀ ਖਾਓਗੇ, ਤੇ ਫਿਰ ਤਾਂ ਭੱਜੀ ਜਾਏਂਗੀ।
ਮੈਂ ਤੈਨੂੰ ਦੱਸਾਂ, ਇਹਨਾਂ ਨੂੰ ਬੰਨਿਆ ਹੋਇਆ ਨਹੀਂ, ਕੁੜੀ ਦਾ ਹਿੱਸਾ ਬਰੋਬਰ ਪਾ ਦੇ। ਜਿਵੇਂ ਆਪਾਂ ਨੂੰ ਕੁੱਤੇ ਵਾਂਗੂ ਚਿੰਬੜਦੀਆਂ ਨੇ, ਇਹਨਾਂ ਨੂੰ ਫੇਰ ਲੱਗੂ ਜਦੋਂ ਇਹਨਾਂ ਦੇ ਨੱਕ ਚੋਂ ਕੇ ਮੂੰਹ 'ਚ ਪੈਗੀ।
ਉਹ ਸਿਬੋ, ਆ ਕੰਮ ਮੈਂ ਕਰਤਾ ਦਿਓ, ਰੋਟੀ ਕਿੱਥੋਂ ਖਾਵਾਂਗੇ?
ਕੋਈ ਨਹੀਂ, ਕੋਈ ਨਹੀਂ, ਆਉਣ ਦੇ ਕੁੜੀ ਨੂੰ ਆਉਣ ਦੇ, ਨਾ ਕੁੱਟ ਕੇ ਕੱਢੀ ਨਾ ਘਰੋਂ, ਸਾਡਾ ਵੀ ਨਾਮ ਬਦਲ ਦਿਓ।
ਹਾਂ।
ਵੇਖ ਲੈ, ਕੁੱਟ ਕੇ ਕੱਢਣਗੇ ਕੁੜੀ ਨੂੰ, ਤੂੰ ਹੱਥ ਲਾ ਕੇ ਦਿਖਾ ਦੀ।
ਅੱਛਾ, ਹੁਣ ਕੁੜੀ ਆ ਗਈ। ਆ ਜ਼ਮੀਨ ਨੂੰ ਨਾ ਬਾਪੂ ਕੋਲੇ ਹੈਗਾ ਕੀ ਸੀਗਾ? ਕੱਖ ਨਹੀਂ ਸੀਗਾ, ਅੱਧਾ ਕਿੱਲਾ ਸੀ। ਆ ਸਾਡੇ ਬੰਦਿਆਂ ਨੇ ਮਰੇ ਨੇ, ਕਰੇ ਨੇ, ਤਾਂ ਇੰਨੀ ਜ਼ਮੀਨ ਬਣੀ ਆ। ਨਾਲੇ ਬਾਪੂ, ਤੂੰ ਤਾਂ ਜਿਹੜੀ ਤੇਰੀ ਜ਼ਮੀਨ ਸੀ ਆ ਦਾਰੂ ਚ ਲੰਘਾ ਗਿਆ, ਉਹ ਵੀ ਤੈਨੇ ਗਿਰਵੀ ਧਰੀ ਹੋਈ ਸੀ, ਅਸੀਂ ਛੁਡਾਈ ਆ। ਹਾਂ, ਵੱਡੇ ਆਏ ਹੁਣ ਜ਼ਮੀਨ ਵਾਲੇ।
ਲੈ ਲੈ ਮਿਹਣੇ, ਹਾਂ।
ਪਤਾ ਹੀ ਨਹੀਂ ਸੀ ਵੱਡੀ ਨੂੰਹ ਇਹੋ ਜੀ ਨਿਕਲੂਗੀ।
ਲੈ ਲੈ। ਲੈ ਲੈ ਮਿਹਣੇ।
ਪਤਾ ਹੀ ਨਹੀਂ ਸੀ ਭਾਈ।
ਉਹ ਤਾਂ ਭੈਣੇ ਆਪਣੇ ਮਾਪਿਓ ਸੀ ਜਿਨ੍ਹਾਂ ਨੇ ਥੋੜੇ ਥੋੜੇ ਪੈਸੇ ਕਰਕੇ ਤੇ ਇਹਨਾਂ ਦਾ ਸਹਾਰਾ ਲਵਾਇਆ। ਨਹੀਂ ਇਹ ਨੰਗਾ ਮਲੰਗਾ ਤੇ ਹੈਗਾ ਕੀ ਸੀ?
ਲੈ ਦੇਖ ਲੈ, ਹਾਂ ਇਹ ਆ ਗਈਆਂ, ਹਾਂ ਨੌਰੇ ਵਾਲੀਆਂ।
ਦੇਖ ਲੈ ਕਿਉਂ ਹੱਦ ਹੋ ਗਈ। ਆਉਣ ਦੇ ਫਿਰ ਮੁੰਡੇ ਨੂੰ, ਕਰਦੇ ਆ ਗੱਲ ਉਹਨਾਂ
ਲੈ ਤੁਹਾਡੇ ਮੁੰਡੇ ਕੀ ਕਰ ਲੈਣਗੇ? ਹਾਂ, ਉਹ ਵੱਡੇ ਨਾਡੂ ਖਾਣ ਲੱਗੇ ਨੇ। ਨਹੀਂ ਚੱਲ ਚੱਲ, ਨਹੀਂ ਇਹਨਾਂ ਤਾਂ ਚੱਲਦਾ ਰੂਏ ਰੰਡੀ ਰੋਣਾ। ਨਹੀਂ ਮੈਂ ਤਾਂ ਐਂ ਕਹਿੰਦੀ ਸੀ, 10 ਵੱਜ ਗਏ ਨਾ ਤੇ 11 ਵੱਜ ਗਏ?
11 ਤੋਂ ਉੱਪਰ ਹੋਇਆ ਪਿਆ ਟਾਈਮ ਤਾਂ ਭਾਈ, ਇੱਕ ਇੱਕ ਦੋ ਦੋ ਤਾਂ ਖਵਾਓ।
ਚੱਲ ਕੁਛ ਨਹੀਂ ਹੁੰਦਾ, ਰਿਪੀਟ ਟੈਲੀਕਾਸਟ ਆਊਗਾ ਸਾਸ ਵੀ ਕਭੀ ਬਹੂ ਥੀ, 12 ਵੱਜਣ ਵਾਲੇ, ਆ ਜਾ।
ਕਿਉਂ ਇਹੋ ਜਿਹੇ ਕੰਮ ਬਥੇਰੇ ਕਰਾ ਲੈ, ਸਾਰਾ ਦਿਨ ਕਰਦੀਆਂ ਨੇ। ਸਿੱਬੋ, ਤੂੰ ਹੀ ਲਾ ਲੈ ਹੁਣ ਦੋ ਰੋਟੀਆਂ, ਮੈਂ ਤਾਂ ਕਹਿਣਾ।
ਮੈਂ ਹੀ ਲਾਹੂੰ, ਹੋਰ ਕੌਣ ਤੈਨੂੰ ਭੁੱਲ ਕੇ ਪਕਾ ਕੇ ਦੇਊਗਾ? ਇਹ ਤਾਂ ਮੈਨੂੰ ਹੀ ਪਕਾਉਣੀਆਂ ਪੈਣਗੀਆਂ।
ਪਕਾ, ਜਿਹੇ ਜਿਹੇ ਵਿੰਗੀਆਂ ਬੌਲੀਆਂ ਪੱਕਦੀਆਂ, ਹੋਰ ਕੀ ਕਰਾਂ? ਨਹੀਂ ਮੈਂ ਮਰ ਜੂ ਭੁੱਖਾ। ਏ ਆਏ ਰੱਬਾ ਓਏ, ਕਿੱਥੇ ਵਾਹ ਪਵਾਤਾ, ਮੇਰੀਆਂ ਨੂੰਹਾਂ ਕਹੇ ਜਿਹੀਆਂ ਆਈਆਂ ਨੇ। ਉਹ ਭਾਈ ਕੁੜੀਏ, ਐਂ ਦੱਸ, ਸਾਰੇ ਖੈਰ ਸੁੱਖ ਤਾਂ ਹੈ ਆਂਢ ਗੁਆਂਢ? ਤੂੰ ਐ ਚੁੱਪ ਕਰਕੇ ਜੀ ਆਵੜੀ।
ਨਹੀਂ ਬਾਪੂ, ਸਾਰੇ ਕਿਤੇ ਠੀਕ ਠਾਕ ਨੇ, ਵਧੀਆ। ਆਂਢ ਗੁਆਂਢ ਵੀ ਠੀਕ ਆ ਮੇਰਾ।
ਚੰਗਾ।
ਘਰ ਦਾ ਪਰਿਵਾਰ ਵੀ ਮੇਰਾ ਠੀਕ ਆ।
ਸ਼ੁਕਰ।
ਤੁਸੀਂ ਦੱਸੋ ਕਿਵੇਂ ਚੁੱਪ ਕਰੇ ਜੇ ਬੈਠੇ ਹੋ? ਆਪਣੇ ਪਰਿਵਾਰ 'ਚ ਤਾਂ ਠੀਕ ਆ, ਖੈਰ ਸੁੱਖ ਆ ਗਈ?
ਬਸ ਸਾਡੇ ਆਪਣੇ ਪਰਿਵਾਰ 'ਚ ਵੀ ਠੀਕ ਹੈ ਭਾਈ, ਬਸ ਠੀਕ ਹੈ, ਵਧੀਆ ਜਿਹੜਾ ਟਾਈਮ
ਪੁੱਤ ਜੇ ਖੈਰ ਸੁੱਖ ਹੁੰਦੀ, ਤੈਨੂੰ ਸੁਨੇਹਾ ਨਹੀਂ ਲਾਉਂਦੇ ਤੇ ਹੈਂ।
ਤੁਸੀਂ ਨਹੀਂ ਦੱਸਦੇ ਹੈਗੇ ਬੇਬੇ ਮੇਰੇ ਲਵੇ। ਉਹ ਤਾਂ ਮੈਨੂੰ ਭਾਬੀ ਨੇ ਵੱਡੀ ਨੇ ਫੋਨ ਕਰਤਾ, ਉਹਨੇ ਦੱਸਿਆ ਮੈਨੂੰ, ਉਧਰ ਚਾਚੇ ਦੀ ਨੂੰਹ ਨੇ। ਹੈਂ, ਨਹੀਂ ਤੁਸੀਂ ਥੋੜੀ ਦੱਸਦੇ ਆ। ਉਹਨਾਂ ਨੇ ਦੱਸਿਆ ਵੀ ਤੇਰੀ ਮਾਂ ਦਾ ਹਾਲ ਤਾਂ ਪੁੱਛ ਲਾ ਕੇ ਵੀ ਕੀ ਹੋ ਰਿਹਾ ਹੈਗਾ। ਨਾ ਮੇਰੇ ਹੁੰਦੇ ਹੋਏ ਤੁਹਾਡਾ ਹਾਲ ਮਾੜਾ ਹੋ ਜਾਊਗਾ, ਪਹਿਲਾਂ ਮੈਨੂੰ ਐਂ ਦੱਸ।
ਉਹ ਭਾਈ ਇਸੇ ਕਰਕੇ ਤਾਂ ਦੱਸਿਆ ਨਹੀਂ ਵੀ ਕੁੜੀ ਨੂੰ ਕਾਹਨੂੰ ਐਵੇਂ ਟੈਨਸ਼ਨ ਪਾਉਣੀ ਹੈ। ਨਾਲੇ ਸਾਡੀ ਗੱਲ ਤਾਂ ਚੱਲ ਘਰ 'ਚ ਹੁਣ ਚਾਹੇ ਲੜ ਕੇ ਰੋਟੀ ਦੇਣ, ਚਾਹੇ ਭਾਈ ਕਿਵੇਂ ਮਰਜ਼ੀ ਦੇਣ।
ਆਏਂ ਕਿਵੇਂ ਲੜ ਕੇ ਦੇਣ ਬਾਪੂ? ਜ਼ਮੀਨ ਦਾ ਜਾਇਦਾਦ ਦਾ ਮਾਲਕ ਆਂ ਤੂੰ, ਕੀ ਗੱਲ ਹੈ?
ਉਹ ਬਸ।
ਅਸੀਂ ਤੈਨੂੰ ਔਖੀ ਕਰਨਾ ਨਹੀਂ ਚਾਹੁੰਦੇ।
ਹਾਏ ਤਾਂ ਜ਼ਮੀਨ ਵੀ
ਸਾਨੂੰ ਐ ਵੀ ਕੁੜੀ ਤਾਂ ਆਪਦੇ ਘਰੇ ਸੋਹਣਾ ਟਾਈਮ ਕੱਟਦੀ ਐ, ਕਿਉਂ ਅਸੀਂ ਚੰਗਾ ਮਾੜਾ ਕਹੀਏ? ਸਾਡੇ ਨਾਲ ਜਿਹੜੀ ਬਣਨੀ ਆ ਉਹ ਬਣਦੀ ਹੋਈ ਐ। ਰੋਟੀ ਸਾਨੂੰ ਨਹੀਂ, ਟੁੱਕ ਸਾਨੂੰ ਨਹੀਂ, ਕੋਈ ਕੱਪੜਾ ਸਾਡਾ ਨਹੀਂ ਧੋਂਦਾ, ਕੋਈ ਲੀੜਾ ਸਾਡਾ ਨਹੀਂ ਧੋਂਦਾ। ਅਸੀਂ ਤਾਂ ਉਹੀ ਗੱਲ ਐ ਕਿ ਬਸ ਇੱਕ ਪਰਦਾ ਰੱਖ ਰੱਖਿਆ ਹੈ, ਲੋਕਾਂ ਕੋਲੇ ਕਹਿੰਦੇ ਨਹੀਂ। ਜਦੋਂ ਜ਼ਿਆਦਾ ਲੜਾਈ ਹੁੰਦੀ ਹੈ ਤਾਂ ਲੋਕਾਂ ਨੂੰ ਆਪੇ ਹੀ ਪਤਾ ਲੱਗ ਜਾਂਦਾ, ਬੋਲਣ ਦੀ ਲੋੜ ਨਹੀਂ।
ਫਿਰ ਹੁਣ ਕੁੜੀ ਨੂੰ ਕੀ ਦੱਸਣ ਲੱਗੀ ਐ? ਵੀ ਲੀੜੇ ਨੀ ਧੋਂਦੇ, ਉਹ ਨਹੀਂ ਕਰਦੇ।
ਪਹਿਲਾਂ ਮੈਨੂੰ ਐਂ ਦੱਸ। ਜ਼ਮੀਨ ਜਮੂਨ ਦਾ ਤਾਂ ਨਹੀਂ ਕਰਿਆ ਹਜੇ ਤੁਸੀਂ ਨੇ?
ਜ਼ਮੀਨ ਦਾ ਤਾਂ ਹਜੇ ਭਾਈ ਕੁਛ ਨਹੀਂ ਕਰਿਆ।
ਬਸ ਜ਼ਮੀਨ ਨਾ ਨਾਂ ਕਰਵਾ ਦਿਓ। ਜੇ ਜ਼ਮੀਨ ਨਾਂ ਕਰਾਤੀ, ਜ਼ਿਆਦੇ ਸਿਰ ਚੜ ਜਾਣਗੇ। ਮੁੰਡੇ ਨਹੀਂ ਕੁਛ ਬੋਲਦੇ ਹੈਗੇ।
ਜੇ ਮੁੰਡੇ ਬੋਲਣ ਵਾਲੇ ਹੋਣ, ਫਿਰ ਬਹੂਆਂ ਸਿਰ ਤੇ ਕਿਉਂ ਚੜ੍ਹਨ?
ਇਹ ਮੁੰਡਿਆਂ ਨੇ ਬਹੂਆਂ ਚਮਲਾ ਰੱਖੀਆਂ ਨੇ, ਬਸ ਇੱਥੇ ਕਮੀ ਆ ਸਾਰੀ।
ਮੇਰੀ ਗੱਲ ਸੁਣ ਲੈ, ਮੈਂ ਤਾਂ ਇਹ ਮੰਨੇ ਨਾ ਮੰਨੇ, ਮੈਂ ਤਾਂ ਤਿੰਨ ਹਿੱਸੇ ਜ਼ਮੀਨ ਦੇ ਬਰੋਬਰ ਪਾ ਦੂੰ, ਚੌਥਾ ਹਿੱਸਾ ਸਾਡਾ।
ਬੇਬੇ, ਮੈਂ ਵੀ ਆਪਦਾ ਹਿੱਸਾ ਲੈ ਕੇ ਜਾਊਂਗੀ ਅੜ ਕੇ।
ਤਿੰਨ ਹੋ ਗਏ।
ਹਾਂ।
ਦੋ ਮੁੰਡਿਆਂ ਦੇ, ਇੱਕ ਤੇਰਾ ਹੋ ਗਿਆ, ਇੱਕ ਹਿੱਸਾ ਸਾਡਾ ਹੋ ਗਿਆ।
ਹਾਂ।
ਭਾਈ, ਹਿੱਸੇ ਤਾਂ ਪੈ ਜਾਣਗੇ, ਪਰ ਉਹ ਗੱਲਾਂ ਨਹੀਂ ਰਹਿਣੀਆਂ ਜਿਹੜੀਆਂ ਹੁਣ ਪਹਿਲਾਂ ਵਾਲੀਆਂ ਨੇ। ਮੈਂ ਨਹੀਂ ਚਾਹੁੰਦਾ ਵੀ ਲੋਕ ਸਾਨੂੰ ਥੂ ਥੂ ਕਰਨ।
ਬਾਪੂ, ਮੇਰੀ ਗੱਲ ਸੁਣ, ਡਰਾਬਾ ਜ਼ਰੂਰੀ ਹੈਗਾ। ਮੈਂ ਕਿਹੜਾ ਜ਼ਮੀਨ ਲਿਜਾਣ ਲੱਗ ਰਹੀ ਆ? ਮੇਰੇ ਵੀ ਜਵਾਕ ਵਿਆਹੁਣ ਵਾਲੇ ਪਏ ਨੇ, ਸੱਕਾਂ ਭਰਾਉਣੀਆਂ ਨੇ ਹਜੇ।
ਸ਼ਾਬਾਸ਼ ਏ ਭਾਈ। ਮੇਰਾ ਤਾਂ ਦਿਲ ਡਰ ਗਿਆ ਸੀ, ਮਹਾਂ ਕਿਤੇ ਕੁੜੀ
ਇੱਕ ਆਹੀ ਤੋਂ ਡਰ ਕੇ ਨਾ, ਤੂੰ ਇਹੀ ਡਰ ਕੇ ਚੱਲਦੇ ਹੋ ਜੋ ਤਾਂ ਉਹ ਸਿਰ ਚੜ੍ਹੀਆਂ ਨੇ, ਕੀ ਕਰੀਆਂ ਤੁਹਾਡੇ।
ਇਹੀ ਡਰਦਾ ਹੈ।
ਗੱਲ ਆ।
ਜੇ ਮੈਂ ਬੋਲ ਲਿਆ ਤਾਂ ਮੇਰਾ ਮੂੰਹ ਵੀ ਬੰਦ ਕਰਾਉਂਦਾ ਹੈ, ਕਹਿੰਦਾ ਬੋਲ ਨਾ, ਗਵਾਂਢੀ ਸੁਣ ਲੈਣਗੇ।
ਉਹ ਮੈਂ ਹੀ ਕਹਿਣਾ ਵੀ ਐਵੇਂ ਧੀ ਪੁੱਤ ਦੀ ਬੇਇੱਜ਼ਤੀ ਹੁੰਦੀ ਹੈ, ਨਾਲੇ ਆਪਦੀ ਹੁੰਦੀ ਹੈ, ਅਗਲਾ ਕਹਿੰਦਾ ਇਹਨਾਂ ਦੇ ਘਰ 'ਚ ਲੜਾਈ ਰਹਿੰਦੀ ਹੈ ਰੋਜ਼।
ਬਾਪੂ, ਤੁਸੀਂ ਨਾ ਲੜਨ ਤੋਂ ਨਾ ਡਰਿਆ ਕਰੋ। ਹੈਂ, ਐਂ ਕਿਉਂ ਡਰਦੇ ਹੁੰਦੇ ਹੋਗੇ? ਜੇ ਮਾੜਾ ਮੋਟਾ ਤਾੜ ਕੇ ਰੱਖੇਗਾ ਮੁੰਡਿਆਂ ਨੂੰ ਫੇਰ ਆਗਾ। ਐਂ ਤਾਂ ਮੁੰਡੇ ਨਾਲੇ ਬਹੂਆਂ ਨਾ ਤੇਰੇ ਸਿਰ 'ਚ ਚੜ੍ਹ ਕੇ ਨੱਚਣਗੇ।
ਨਾ ਲੜਾਈ ਤੋਂ ਡਰ ਕੇ ਫਿਰ ਅੰਦਰ ਬਹਿ ਕੇ ਤਾਂ ਨਹੀਂ ਮਰਨਾ ਵੀ ਅੰਦਰ ਸੜ ਕੇ ਮਰਨਾ ਆਪਾਂ ਨੇ।
ਫਿਰ ਤੁਸੀਂ
ਜੇ ਮਾੜਾ ਮੋਟਾ ਕਿਸੇ ਨੂੰ ਦੱਸੇਗਾ ਫੇਰ ਹੀ ਪਤਾ ਲੱਗੂਗਾ।
ਬੇਬੇ, ਤੁਸੀਂ ਨੇ ਮੈਨੂੰ ਕਾਹਤੋਂ ਨਹੀਂ ਦੱਸਿਆ? ਤੂੰ ਮੈਨੂੰ ਧੀ ਨਹੀਂ ਸਮਝਦੀ ਆਪਦੀ?
ਨਹੀਂ, ਇਹ ਮੂੰਹ ਬੰਨ੍ਹ ਦਿੰਦਾ ਹੈ ਵੀ ਕੁੜੀ ਨੂੰ ਨਾ ਕਹੀਂ, ਇਹ ਮੂੰਹ ਬੰਨ੍ਹ ਦਿੰਦਾ ਮੇਰਾ।
ਇਹੀ ਗੱਲ ਤੋਂ ਡਰਦਾ ਵੀ ਘਰ ਦਾ ਕਲੇਸ਼ ਸਾਲਾ ਲੈ ਕੇ ਬਹਿ ਜਾਂਦਾ ਹੁੰਦਾ ਹੈ। ਨਾਲੇ ਧੀ ਪੁੱਤ ਸੋਡਾ ਫਰਕ ਪੈ ਜਾਊਗਾ, ਸੋਡਾ ਭਾਈਆਂ ਨਾਲ ਫਰਕ ਪੈ ਜੂ ਤੇਰਾ।
ਮੈਨੂੰ ਨਹੀਂ ਪਤਾ ਹੈਗਾ ਬਾਪੂ, ਕਿਵੇਂ ਮਰਜ਼ੀ ਸਮਝਾ। ਅੱਵਲ ਤਾਂ ਮੈਂ ਸਮਝਾ ਕੇ ਜਾਊਂਗੀ ਮੁੰਡਿਆਂ ਨਾਲ, ਮੈਂ ਕਰਦੀ ਆਂ ਗੱਲ ਬੈਠ ਕੇ ਦੋਨਾਂ ਨਾਲ। ਗਏ ਕਿੱਥੇ ਨੇ ਉਹ?
ਖੇਤ ਨੂੰ ਗਏ ਵੇ ਆ, ਇੱਧਰ ਹੀ ਫਿਰਦੇ ਹੋਣਗੇ। ਮੈਨੂੰ ਤਾਂ ਕਹਿੰਦੇ ਸੀ ਖੇਤ ਜਾਂਦੇ ਆ, ਖਬਰਾਂ ਕਿੱਥੇ ਗਏ ਆ ਕਿੱਥੇ ਨਾ, ਦੱਸ ਕੇ।
ਕੋਈ ਗੱਲ ਨਹੀਂ।
ਜਾਂਦੇ ਨੇ, ਦੋਏ ਜਾਣੀਆਂ ਨੇ ਆਏ ਪ੍ਰਧਾਨਗੀ ਕਰ ਰੱਖੀ ਹੈ ਘਰ 'ਚ, ਬਸ ਤਾਂ ਕੋਈ ਆ ਵੀ ਸਾਡੀ ਹੈ ਸਭ ਕੁਛ। ਬੁੜਾ ਬੁੜੀ ਤਾਂ ਊਈਂ ਤੁਰੇ ਫਿਰਦੇ ਨੇ, ਸਾਰਾ ਘਰ ਬੰਨ੍ਹ ਕੇ ਸਮਾਤਾ। ਉਹੀ ਗੱਲ ਆ, ਹੁਣ ਅਸੀਂ ਮਾੜੇ ਲੱਗਦੇ ਆ।
ਕੋਈ ਨਾ ਬੇਬੇ, ਤੂੰ ਨਾ ਹੁਣ ਸੋਚ ਨਾ ਕਰ, ਹੈਗੀ ਹੈ ਤੇਰੀ ਧੀ, ਤੂੰ ਐਂ ਸਮਝ ਲੈ ਮੇਰਾ ਤੀਜਾ ਪੁੱਤ ਹੈਗਾ, ਠੀਕ ਆ?
ਠੀਕ ਹੈ ਪੁੱਤ, ਜੇ ਤੂੰ ਫਿਰ ਗੱਲ ਕਰਨੀ ਹੈ ਨਾ ਸੱਚੀ, ਬਹੂਆਂ ਨਾਲ ਤਾਂ ਗੱਲ ਕਰਕੇ ਜਾ।
ਮੈਂ ਬਹੂਆਂ ਨਾਲ ਨਹੀਂ ਗੱਲ ਕਰਦੀ ਹੈਗੀ, ਮੈਂ ਮੁੰਡਿਆਂ ਨਾਲ ਗੱਲ ਕਰੂੰਗੀ ਜਿਹੜੇ ਨੇ ਸਿਰ ਚੜ੍ਹਾਈਆਂ ਨੇ ਉਹ।
ਤੇਰੀ ਸਲਾਹ ਹੈ ਭਾਈ।
ਬਹੂਆਂ ਨਾਲ ਕਿਉਂ ਲੜੂੰਗੀ ਮੈਂ?
ਜਿਵੇਂ ਮਰਜ਼ੀ ਕਰ।
ਮੇਰੀ ਗੱਲ ਬਾਪੂ, ਮੇਰੀ ਗੱਲ ਸੁਣ, ਚਾਹ ਪਾਣੀ ਰੋਟੀ ਟੁੱਕ ਤਾਂ ਮੈਂ ਬਹੂਆਂ ਤੋਂ ਹੀ ਲੈਣਾਗਾ।
ਲੜਨਾ ਕਾਹਨੂੰ ਹੈ?
ਠੀਕ ਆ? ਮੈਂ ਕੱਲ੍ਹ ਨੂੰ ਨੱਕੋਂ ਬੁੱਲ੍ਹੋਂ ਉਤਰ ਜੂੰਗੀ ਬਹੂਆਂ ਦੇ। ਬਹੂਆਂ ਨਾਲ ਨਹੀਂ ਲੜਦੀ ਭੋਰਾ ਵੀ, ਮੈਂ ਤਾਂ ਮੁੰਡਿਆਂ ਨਾਲ ਗੱਲ ਕਰੂੰਗੀ। ਮੁੰਡਿਆਂ ਨੂੰ ਪੁੱਛਦੀ ਆਂ ਵੀ ਹਾਂ ਭਾਈ ਦੱਸੋ, ਬਾਪੂ ਬੇਬੇ ਨੂੰ ਮੈਂ ਲੈ ਜਾਂ ਜੇ ਤੁਸੀਂ ਨਹੀਂ ਸਾਂਭ ਸਕਦੇ, ਵੀ ਆਪਦੇ ਬਹੂਆਂ ਨੂੰ ਤੁਸੀਂ ਸਮਝਾਓ।
ਘਰੇ ਸਮਾਰ ਕੇ।
ਠੀਕ ਹੈ।
ਹਾਂ ਬੇਬੇ, ਨਾਲੇ
ਇਹ ਕਹੇ ਮੇਰੇ ਨਾਲ ਬੁੜਾ ਬੁੜੀ ਜਾਣਗੇ, ਬੇਬੇ ਬਾਪੂ ਜਾਣਗੇ, ਜ਼ਮੀਨ ਵੀ ਮੇਰੇ ਨਾਲ ਹੀ ਜਾਊ।
ਵੀ ਤੁਹਾਡੀ ਬੇਇੱਜ਼ਤੀ
ਨਾ ਫਿਰ ਆਪਾਂ ਜ਼ਮੀਨ ਵੀ ਦੇਵਾਂਗੇ ਕੁੜੀ ਨੂੰ, ਫਿਰ ਉਹ ਕੀ ਲੱਗਦੇ ਨੇ?
ਬਾਪੂ, ਇੱਕ ਵਾਰੀ ਸਮਝਾ ਕੇ ਤਾਂ ਦੇਖ ਲਈਏ।
ਠੀਕ ਹੈ।
ਹਾਂ, ਜੇ ਮੰਨ ਗਏ ਤਾਂ ਠੀਕ ਆ, ਠੀਕ ਆ। ਜਿਹੜੀ ਕਹਿੰਦੇ ਹੱਥਾਂ ਨਾਲ ਗੰਢ ਖੁੱਲ੍ਹ ਜੇ ਨਾ, ਦੰਦ ਲਾਉਣ ਦੀ ਲੋੜ ਨਹੀਂ ਪੈਂਦੀ ਹੈਗੀ। ਹੋ ਸਕਦਾ ਉਹ ਬਹੂਆਂ ਨੂੰ ਆਪੇ ਸਮਝਾ ਦੇਣ।
ਚੱਲ ਚੰਗਾ ਭਾਈ, ਬਸ ਅਸੀਂ ਤਾਂ ਐਂ ਕਹਿੰਦੇ ਵੀ ਤੂੰ ਤਾਂ ਇਸ ਘਰ ਦੀ ਪ੍ਰਾਹੁਣੀ ਐ ਭਾਈ, ਦੇਖੀਂ ਕਿਤੇ ਇਹਨਾਂ ਤੋਂ ਉੱਚਾ ਨੀਵਾਂ ਨਾ ਕਹਾ ਲਈਂ।
ਨਹੀਂ ਬਾਪੂ, ਮੈਨੂੰ ਪਤਾ ਮੈਂ ਵੱਡੀ ਆ, ਮੇਰੇ ਤੋਂ ਛੋਟੇ ਨੇ ਦੋਨੇ, ਦੋਨੇ ਨਹੀਂ ਬੋਲ ਸਕਦੇ ਮੇਰੇ ਮੂਹਰੇ, ਠੀਕ ਆ? ਜ਼ਿਆਦੇ ਬੋਲਣਗੇ, ਬਸ ਤੁਸੀਂ ਮੇਰੇ ਨਾਲ ਰਹੀਓ, ਮੈਂ ਕਹਿ ਦੂੰਗੀ ਭਾਈ ਬਾਪੂ ਨਾਲ ਬੇਬੇ ਨੂੰ ਮੈਂ ਲੈ ਕੇ ਜਾਂਦੀ ਹਾਂ।
ਤੇਰੇ ਨਾਲ ਖੜੇ ਆ, ਤੈਨੂੰ ਐਸੀ ਕੀ ਕਹਿਣ।
ਤੁਸੀਂ ਨਾ ਬੋਲਿਓ, ਮੈਂ ਆਪੇ ਸਮਝਾ ਦੂੰਗੀ ਪਿਆਰ ਨਾਲ। ਠੀਕ ਆ? ਨਹੀਂ ਪਿਆਰ ਨਾਲ ਮੰਨਣਗੇ ਤਾਂ ਫਿਰ ਮੈਂ ਕੌਂਸਲੇ ਨਾਲ ਵੀ ਸਮਝਾਉਣ ਜਾਣਦੀ ਆ।
ਠੀਕ ਹੈ।
ਹਾਂ, ਚੱਲ ਐਂ ਕਰੋ, ਬੇਬੇ, ਉਹ ਬਹੂਆਂ
ਇੱਧਰ ਹੀ ਨੇ, ਉਹ ਕਿਹੜਾ ਇੱਧਰ ਆਉਂਦੀਆਂ ਨੇ ਸਾਡੇ ਕੰਨੀ।
ਲੈ, ਉਹਨਾਂ ਨੂੰ ਹਜੇ ਤੱਕ ਐਂ ਨਹੀਂ ਪਤਾ ਲੱਗਿਆ ਹੈਗਾ ਵੀ ਸਾਡੀ ਨਣਦ ਆਈ ਹੋਈ ਹੈਗੀ, ਹੈਂ।
ਫਿਰ ਆਹੀ ਤਾਂ ਘਾਟਾ ਨੇ, ਆਹੀ ਘਾਟਾ ਨੇ। ਕਿਸੇ ਨੂੰ ਨਹੀਂ ਦੇਖਦੀਆਂ ਆਏ ਗਏ ਨੂੰ। ਜੇ ਤਾਂ ਕੋਈ ਆਪਦਾ ਆ ਜਾਊਗਾ ਫਿਰ ਤਾਂ ਭੱਜੀਆਂ ਫਿਰਨਗੀਆਂ, ਜਦੋਂ ਕੋਈ ਮੇਰਾ ਆਜੂ ਫਿਰ ਪਾਣੀ ਦੀ ਘੁੱਟ ਨਹੀਂ ਪੁੱਛਦੀਆਂ।
ਚੱਲ ਬੇਬੇ ਐਂ ਕਰ, ਮੈਂ ਨਾ ਮਾੜਾ ਜਿਹਾ ਫੋਨ ਵੀ ਕਰਿਆ ਤੀ ਉੱਧਰਲੀ ਭਾਬੀ ਨੇ, ਮੈਂ ਉੱਧਰ ਜਾ ਆਉਂਦੀ ਹਾਂ ਮਾੜਾ ਜਿਹਾ ਚਾਚੇ ਕੇ ਕਨੀ। ਉਦੋਂ ਬਾਅਦ ਕੋਈ ਨਾ ਮੁੰਡੇ ਆ ਜਾਣਗੇ ਜਦ ਮੈਂ ਗੱਲ ਕਰ ਲੂੰਗੀ, ਨਾਲੇ ਮੁੰਡਿਆਂ ਨੂੰ ਮੈਂ ਕਰ ਦੂੰਗੀ ਫੋਨ ਵੀ ਭਾਈ ਘਰੇ ਆ ਜਾਓ, ਮੈਂ ਮੁੜਨਾ ਗਾ, ਛੇਤੀ ਆ ਜਾਓ ਤੁਸੀਂ।
ਚੱਲ ਠੀਕ ਹੈ।
ਠੀਕ ਆ, ਹਾਂ, ਮੈਂ ਜਾ ਕੇ ਆਉਂਦੀ ਉੱਧਰ।
ਕੋਈ ਨਹੀਂ।
ਹਾਂ।
ਦੇਖ ਲੈ, ਤੈਨੂੰ ਤਾਂ ਫਿਰ ਵੀ ਆਪਣੇ ਤਰਸ ਆਇਆ, ਤੇਰੇ ਪੁੱਤਾਂ ਨੂੰ ਆਇਆ?
ਤਰਸ ਤਾਂ ਠੀਕ ਹੈ, ਕਿਤੇ ਤੂੰ ਤਾਂ ਨਹੀਂ ਸੀ ਭਕਾਈ ਮਾਰਤੀ? ਫੋਨ ਫੋਨ ਤਾਂ ਐਂ ਤਾਂ ਨਹੀਂ ਸੀ ਕਰਿਆ ਕੁੜੀ ਨੂੰ? ਮੈਂ ਨਹੀਂ ਸੀ ਚਾਹੁੰਦਾ ਵੀ ਕੁੜੀ ਨੂੰ ਵਿੱਚ ਲਈਏ।
ਮੈਂ ਕਾਹਨੂੰ ਕਰਿਆ? ਜਿੱਦਣ ਉਦਣ ਲੜਾਈ ਹੋਈ ਹੈ, ਉਦਣ ਗਵਾਂਢੀਆਂ ਨੂੰ ਪਤਾ ਲੱਗਿਆ ਤਾਂ ਉਹ ਆਪਣੇ ਉਹ ਦੂਜੇ ਦੀ ਨੂੰਹ ਨੇ ਫੋਨ ਕੀਤਾ।
ਚੱਲ।
ਛੋਟੇ ਦੀ ਨੇ।
ਚੱਲ ਕੋਈ ਗੱਲ ਤਾਂ ਰਾਹ ਪੈ ਸਕਦੀ ਹੈ।
ਚਾਚੇ ਦਾ ਫਿਰ ਪਤਾ ਹੀ ਹੁੰਦਾ।
ਹਾਂ।
ਉਹਨਾਂ ਨੂੰ ਆਪਣਾ ਹੀ ਪਤਾ ਵੀ ਇਹ ਕਹੀ ਜੀਆਂ ਨੇ, ਇਹਨਾਂ ਦਾ ਹੀ ਪਤਾ ਹੈ। ਨਿਕਲਣ ਦੇ ਜਲੂਸ ਸ਼ਰੀਕੇ 'ਚ ਪਤਾ ਤਾਂ ਲੱਗੂਗਾ।
ਫੇਰ ਹੀ ਠੀਕ ਹੋਊਗਾ। ਚੱਲ ਕੋਈ ਨਹੀਂ।
ਕਿਤੇ ਨਾ ਅੱਗ ਹੀ ਨਹੀਂ ਮੱਚਦੀ, ਕੀ ਹੋ ਗਿਆ ਇਹਨੂੰ? ਡੁੱਬ ਜਾਣਾ।
ਉਹ ਕੀ ਕਰੀ ਜਾਂਦੇ? ਰੋਟੀ ਪਾ ਦੇ, ਆਪ ਤਾਂ ਤੁਸੀਂ ਝੁਲਸ ਰੱਖੀਆਂ ਨੇ ਗਿਆ।
ਕੀ ਸਾਰੇ ਰੋਟੀ ਰੋਟੀ ਲਾ ਰੱਖਿਆਗਾ? ਪਹਿਲਾਂ ਉਹਨਾਂ ਦਾ ਫੂਕਣਾ ਫੂਕ ਕੇ ਹਟੀਆਂਗੀ।
ਕੀ ਕਰਕੇ ਹਟੀ ਆਂ ਤੂੰ ਉਹਨਾਂ ਦਾ? ਮਾਰੀ ਜਾਨੀ ਹੈਗੀ ਉਹਨਾਂ ਨੂੰ। ਕੱਲਾ ਪਾਣੀ ਗਰਮ ਕਰਕੇ ਤੇ ਰੋਟੀ ਤਾਂ ਤੁਸੀਂ ਦਿੰਦੀਆਂ ਨਹੀਂ, ਨਾ ਤੂੰ ਦੇਣੀ ਨਾ ਵੱਡੀ ਦਿੰਦੀ ਆ।
ਹਾਂ ਹਾਂ, ਤੁਸੀਂ ਤਾਂ, ਤੁਹਾਨੂੰ ਤਾਂ ਨਾ ਮੈਂ ਹੀ ਦੇਣੀ ਆ ਬਸ, ਵੀ ਅਸੀਂ ਦੋਨੇ ਭੈਣਾਂ ਗਲਤ ਆਂਗਾ।
ਉਹ ਪਤਾ ਨਹੀਂ ਯਾਰ।
ਆਦੇ ਮਾਂ ਪਿਓ ਤੁਹਾਨੂੰ ਸਹੀ ਲੱਗਦੇ ਨੇਗੇ।
ਉਹ ਸਹੀ ਨਹੀਂ, ਰੋਡੇ ਲੱਗੇ ਪਏ ਨੇ, ਮੈਨੂੰ ਤਾਂ ਇਹ ਪਸੰਦ ਹੀ ਨਹੀਂ ਹੈਗੇ।
ਆ ਜਿਹੜੇ ਤੇਰੇ ਮਾਂ ਪਿਓ ਤੈਨੂੰ ਲੱਗੇ ਨਾ ਪਏ ਨਾ ਰੋਡੇ, ਆ ਉਹਨੂੰ ਬੁਲਾਉਣਗੇ ਤੇਰੀ ਵੱਡੀ ਭੈਣ ਨੂੰ, ਹਾਂ, ਅਕੇ ਉਹਨੂੰ ਹਿੱਸਾ ਦੇਵਾਂਗੇ ਜ਼ਮੀਨ ਚੋਂ।
ਆਹੋ।
ਦੇ ਦੋ
ਹਿੱਸਾ ਦੇਣਗੇ। ਨਹੀਂ, ਆਪਣੇ ਵਾਲੇ ਨਿਕੰਮੇ ਨੇ ਜੇ ਮਾੜਾ ਮੋਟਾ ਇਹਨਾਂ ਤੇ ਕਣਕੰਡਾ ਹੋਵੇ, ਉਹ ਕਿਵੇਂ ਬੋਲ ਜਾਣ?
ਆਹੋ, ਇਹੀ ਨਿਕੰਮੇ ਨੇ ਹੋਰ।
ਬਸ ਖਾ ਖਾ ਕੇ ਗੋਗੜੀ ਵਧਾਈ ਆ, ਹੋਰ ਕੁਛ ਨਹੀਂ।
ਉਹ ਭਾਬੀ, ਮੇਰੀ ਗੱਲ ਸੁਣ ਪਹਿਲਾਂ, ਤੂੰ ਆਪਦੇ ਬੰਦੇ ਤੇ ਰੋਅਬ ਮਾਰ, ਠੀਕ ਹੈ ਨਾ? ਤੂੰ ਮੇਰੇ ਘਰ ਵਾਲੀ ਨੂੰ ਨਾ ਵਿਗਾੜ, ਇਹਨੂੰ ਨਾ ਮੇਰੇ ਮੂਹਰੇ ਬੋਲਣ ਲਾ। ਰਹੀ ਗੱਲ, ਮੈਂ ਵੀ ਤੁਹਾਡੇ ਨਾਲ ਹੀ ਆ ਵੀ ਉਹਨਾਂ ਨੂੰ ਰੋਟੀ ਨੂੰ ਕਿਹੜਾ ਦਿਨ 'ਚ ਯਾਰ ਇੱਕ ਗੱਲ ਹੈ, ਇਹ ਡਰਾਮੇ ਵੀ ਬਾਹਲੇ ਕਰਦੇ, ਸਾਨੂੰ ਤਾਂ ਰੋਟੀ ਗਰਮ ਕਰਕੇ ਦੇ ਦਿਓ, ਸਾਨੂੰ ਰੋਟੀ 'ਚ ਘਿਓ, ਦਾਲ 'ਚ ਘਿਓ ਪਾ ਦਿਓ। ਇੰਨੇ ਡਰਾਮੇ ਨਹੀਂ ਬਾਈ ਝੱਲੇ ਜਾਂਦੇ। ਰੋਟੀ ਨੂੰ ਜਵਾਬ ਦੇ, ਉਹੀ ਕਹਿ ਦਿਆ ਕਰ ਉਹਨਾਂ ਨੂੰ ਕਿ ਗੁਰਦੁਆਰੇ ਜਾ ਕੇ ਖਾਇਓ।
ਵੇ ਉਹੀ ਤਾਂ ਗੱਲ ਹੈ, ਪਹਿਲਾਂ ਅੱਗੇ ਕਿਹੜਾ ਸੀ ਦਿੰਦੇ ਨਹੀਂ ਸੀ ਰੋਟੀ, ਸਵੇਰੇ ਲਾਹ ਕੇ ਰੱਖ ਦਿੰਦੇ ਸੀ, ਫਿਰ ਡਰਾਮੇ ਕਰਨ ਲੱਗੇ। ਵੇ ਮੈਂ ਤਾਂ ਕਹਤਾ ਵੀ ਮੈਥੋਂ ਤਾਂ ਵੀ ਡਰਾਮੇ ਝੱਲੇ ਨਹੀਂ ਜਾਂਦੇ ਨਾ, ਪਾਗਲ ਆ ਅਸੀਂ, ਅਸੀਂ ਬੇਲੀਆਂ ਇਹਨਾਂ ਨੇ ਗੋਲੀਆਂ ਰੱਖੀਆਂ ਸੀ।
ਆਹੋ।
ਮੈਂ ਮੁੱਲ ਲੈ ਕੇ ਆਏ ਨੇ ਸਾਨੂੰ।
ਮੈਂ ਤਾਂ ਮੈਂ ਤਾਂ ਐਂ ਕਹਿਣੀ ਆ, ਇਹਨਾਂ ਨੂੰ ਬ੍ਰਿਧ ਆਸ਼ਰਮ ਚ ਛੱਡ ਆਉਣੇ ਹੈਗੇ ਆਪਾਂ।
ਉਹ ਬਿਰਧ ਆਸ਼ਰਮ 'ਚ ਛੱਡ ਆਵਾਂਗੇ, ਸਾਰਾ ਪਿੰਡ ਥੂ ਥੂ ਕਰੂਗਾ। ਦਿਮਾਗ ਹਿੱਲ ਲਈ। ਘਰੇ ਤਾਂ ਪਤਾ ਨਹੀਂ, ਘਰੇ ਤਾਂ ਜਦੋਂ ਮੈਂ ਦੇਖ ਪਿੰਡ 'ਚ ਜਾਂਦਾ ਜਾਂ ਆਪਣੇ ਕੋਈ ਰਿਸ਼ਤੇਦਾਰ ਆਉਂਦਾ, ਹੋਰ ਤਾਂ ਮਾੜਾ ਜਿਹਾ ਮੈਂ ਡਰਾਮਾ ਕਰ ਦਿੰਦਾ, ਇਹਨਾਂ ਦੇ ਪੈਰੀਂ ਹੱਥ ਲਾ ਦਿੰਦਾ ਵੀ ਇਹ ਮੇਰੇ ਮਾਂ ਪਿਓ ਨੇ, ਜਾਂ ਇਹਨਾਂ ਦੇ ਘਰੇ ਇਹਨਾਂ ਨੂੰ ਗਰਮ ਪਾਣੀ ਕਰਕੇ ਦਿੱਤਾ, ਜਾਂ ਬਾਹਰੇ ਵੀ ਮੈਂ ਬਥੇਰੇ ਨੰਬਰ ਬਣਾਉਣਾ ਵੀ ਸਾਡਾ ਬੁੱਢੇ ਬੁੜੀ ਵਰਗਾ ਤਾਂ ਸਾਡਾ ਕੋਈ ਹੈ ਹੀ ਨਹੀਂ। ਹੁਣ ਜੇ ਬਿਰਧ ਆਸ਼ਰਮ ਛੱਡੇ, ਆਪਣੀ ਸੱਚਾਈ ਮੂਹਰੇ ਆ ਜਾਊਗੀ।
ਫਿਰ ਇਹਨਾਂ ਦਾ ਕੀ ਕੀ ਕਰ ਗਏ ਇਹਨਾਂ ਦਾ?
ਥੂ ਥੂ ਕਰਨਗੇ ਲੋਕ।
ਰੋਡੇ ਲੱਗੇ ਨੇ ਸਾਨੂੰ ਤਾਂ।
ਤੇਰਾ ਕੱਦ ਤਾਂ ਛੋਟਾ ਹੈਗਾ, ਤੇਰਾ ਦਿਮਾਗ ਵੀ ਛੋਟਾ।
ਫਿਰ ਤੁਸੀਂ ਵੱਡਾ ਦਿਮਾਗ ਆਪਦਾ ਵਰਤ ਲਓ।
ਵਰਤ ਲਿਆ ਕਰ।
ਕੀ ਕਰ ਗਏ ਇਹਨਾਂ ਦਾ?
ਉਹ ਕਾਲਾ ਕਿੱਥੇ ਕਾਲਾ?
ਪਤਾ ਨਹੀਂ ਮੈਨੂੰ ਤਾਂ।
ਉਹ ਘਰੇ ਨੇ, ਲੈ ਉਹ ਆਂਦੇ ਪਏ ਨੇ, ਕਰਦੇ ਇਹਨਾਂ ਨਾਲ ਵੀ ਗੱਲ।
ਉਹ ਬਾਈ, ਤੂੰ ਕਹਿ ਦੇ ਯਾਰ ਮੰਮੀ ਡੈਡੀ ਨੂੰ ਵੀ ਬਾਈ ਇਹਨਾਂ ਨੂੰ ਤੰਗ ਨਾ ਕਰੇ ਮੇਰੀ ਬਹੂ ਨੂੰ। ਬਾਈ ਤਾਂ ਆਪਦੀ ਬਹੂ ਤੋਂ ਕੰਮ ਕਰਾਇਆ ਕਰ, ਮੇਰੇ ਘਰ ਵਾਲੀ ਕੰਮ ਨਹੀਂ ਕਰਦੀ।
ਮੈਂ ਕਿਉਂ ਕੰਮ ਕਰੂੰ? ਮੈਂ ਡੰਗਰ ਆ ਜਿਹੜੇ ਮੈਂ ਗੋਲੀ ਲੱਗੀ ਆ ਉਹਨਾਂ ਦੀ?
ਨਾ ਇਹ ਕੰਮ ਕਿਉਂ ਕਰੇ ਫਿਰ ਇਕੱਲੀ?
ਫਿਰ ਮੈਂ ਐਂ ਕਹਿਣਾ, ਤੂੰ ਮਾਂ ਪਿਓ ਨੂੰ ਸਮਝਾ ਪਿਆਰ ਨਾਲ, ਐਵੇਂ ਮੈਥੋਂ ਤਾਂ ਬਾਈ ਇਹਨਾਂ ਦੇ ਰਾਖੜਾ ਰੂਖੜਾ ਵੱਜੂ, ਮਰ ਜਾਣਗੇ ਠੰਡ 'ਚ।
ਆਹੋ।
ਤੂੰ ਮਾੜਾ ਜਿਹਾ ਸਮਝਾ ਦੇ, ਮੇਰਾ ਸੁਭਾਅ ਗਰਮ ਹੈ।
ਨਾਲ ਸਾਡੇ ਥੋੜੀ ਉਹਦੇ ਨਖਰੇ ਝੱਲੀਦੇ ਬਾਈ।
ਸਮਝਾਉਣ ਦੇ ਕਈ ਤਰੀਕੇ ਹੁੰਦੇ ਨੇ, ਮਾੜਾ ਜਿਹਾ ਮਿੱਠਾ ਰਹਿ।
ਫਿਰ ਕੀ ਕਰ ਗਏ ਤੁਸੀਂ ਦੱਸ ਦੋ, ਕੀ ਕਰ ਗਏ ਉਹਨਾਂ ਦੋਨਾਂ ਜਣਿਆਂ ਦਾ?
ਗੱਲ ਸੁਣ ਲਓ ਜੀ।
ਪਤਾ ਆ ਕਿ ਕੁੜੀ ਨੂੰ ਬੁਲਾਉਣੇ ਆ, ਹਿੱਸਾ ਕਰ ਦਿੰਦੇ ਆ ਜ਼ਮੀਨ ਚੋਂ, ਆਏ ਕਿਵੇਂ ਹਿੱਸਾ ਕਰ ਦਿੰਦੇ ਹੈਗੇ?
ਜਿਹੜੇ ਹਿਸਾਬ ਨਾਲ ਤੁਸੀਂ ਲੱਛਣ ਕਰਦੇ ਹੋ ਤਾਂ ਅਗਲਾ ਬੁਲਾਊਗਾ ਹੀ ਹੁਣ।
ਨਾ ਮੈਨੂੰ ਐਂ ਦੱਸ ਫਿਰ, ਹੁਣ ਬਣ ਕੇ ਸਕਦਾ ਬਈ ਮੈਥੋਂ ਤਾਂ ਨਹੀਂ ਇਹਨਾਂ ਨਾਲ ਮਿੱਠੇ ਹੋ ਸਕਦਾ।
ਮੈਂ ਚਮਚਾਗਿਰੀ ਕਰਵਾ ਦਾਂ ਮੈਂ ਆਪਦੇ ਘਰ ਵਾਲੀ ਦੀ ਉਹਨਾਂ ਦੀ? ਤੂੰ ਆਪਦੀ ਘਰ ਵਾਲੀ ਦੀ ਚਮਚਾਗਿਰੀ ਕਰਾ ਦੇ, ਤੂੰ ਕਰ ਚਮਚਾਗਿਰੀ, ਅਸੀਂ ਨਹੀਂ ਕਰ ਸਕਦੇ ਚਮਚਾਗਿਰੀ ਉਹਨਾਂ ਦੀ।
ਆਹੋ, ਮੈਥੋਂ ਤਾਂ ਕੋਈ ਨਹੀਂ ਹੁੰਦੀ ਕਿਸੇ
ਫਿਰ ਬੁਲਾ ਲੈਣਗੇ ਅਗਲੇ ਕੁੜੀ ਨੂੰ।
ਕੁੜੀ ਤਾਂ ਆਹ ਆਉਂਦੀ ਆ।
ਸੱਦ ਵੀ ਲਿਆ, ਦੇਖ ਲਓ।
ਹੋਰ ਕਿਵੇਂ, ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੈ, ਵਧੀਆ। ਨਾ ਤੁਹਾਨੂੰ ਫੋਨ ਕਿਹਨੇ ਕੀਤਾ ਸੀ?
ਕੀ ਗੱਲ ਵੀਰੇ, ਮੈਂ ਆ ਨਹੀਂ ਸਕਦੀ? ਚਲੋ ਤੁਸੀਂ ਚਲੋ, ਤੁਸੀਂ ਜਾਓ।
ਅਸੀਂ ਕਿਉਂ ਜਾਈਏ?
ਇਹਨਾਂ ਦੇ ਨਾਲ ਸਾਹਮਣੇ ਗੱਲ ਕਰ ਲੈ ਭੈਣੇ, ਸਾਨੂੰ ਇਹਨਾਂ ਦੀ ਵੱਧ ਲੋੜ ਆ, ਤੇਰੀ ਨਹੀਂ। ਤੂੰ ਹੁਣ ਵਿਆਹੀ ਵਰੀ ਆਪਦੇ ਘਰੇ ਰਿਹਾ ਕਰ।
ਆਹੋ।
ਭਰਾਵਾ ਇੰਨੀ ਮੇਰੇ ਐਡੀ ਗੱਲ ਹੋ ਗਈ ਨਾ?
ਤੀਜੇ ਦਿਨ ਆ ਜਾਨੀ ਐ।
ਮੈਨੂੰ ਐਂ ਦੱਸੋ, ਫੋਨ ਮੈਨੂੰ ਮਰਜ਼ੀ ਕਿਸੇ ਨੇ ਕਰਿਆਗਾ ਨਾ, ਤੁਸੀਂ ਬੇਬੇ ਬਾਪੂ ਨੂੰ ਰੋਟੀ ਵੀ ਨਹੀਂ ਦੇ ਸਕਦੇ, ਕੀ ਗੱਲ ਬਈ?
ਫਿਰ ਭਾਈ ਨਾਲ ਲੈ ਜਾ ਆਪਦਿਆਂ ਨੂੰ।
ਮੈਂ ਨਾਲ ਲੈ ਜਾਊਂਗੀ, ਬੇਬੇ ਨੂੰ ਵੀ ਲੈ ਜਾਊਂ, ਬਾਪੂ ਨੂੰ ਵੀ ਲੈ ਜਾਊਂ, ਨਾਲ ਜ਼ਮੀਨ ਵੀ ਜਾਊਗੀ।
ਆਹੀ ਤਾਂ
ਇਹੀ ਤਾਂ ਘਰ ਪੱਟੀ ਦਾ ਫਿਰ।
ਲੈ ਜ਼ਮੀਨ।
ਹਾਂ, ਦਿਹਾੜੀਆਂ ਕਰਨ ਜੋਗੇ ਰਹਿ ਜਾਓਗੇ, ਨਾਲ ਤੁਸੀਂ ਦਿਹਾੜੀ ਕਰੋ ਕਰੋਗੇ ਨਾਲ।
ਨਾ ਕਿਉਂ, ਅਸੀਂ ਜਿਹੜਾ ਕੰਮ ਕੀਤਾ ਉਹ
ਸਾਰਿਆਂ ਨੂੰ ਆਪਦੇ ਵਰਗੇ ਬਈ, ਸਾਰਿਆਂ ਨੂੰ ਸਾਡੇ ਜੀਜੇ ਸਾਰਿਆਂ ਨੂੰ ਸਾਡੇ ਜੀਜੇ ਵਰਗਾ ਸਮਝਦੇ ਵੀ ਜਿਵੇਂ ਉਹ ਦਿਹਾੜੀਆਂ ਕਰਦਾ ਸੀ।
ਜ਼ਮੀਨ ਤਾਂ ਇਹਨਾਂ ਨੇ ਬਣਾਈ ਹੈ ਦੋਨਾਂ ਇਹਨਾਂ ਨੇ।
ਮੈਂ ਤੇ ਤੋਂ ਵੱਡੀ ਆ, ਠੀਕ ਆ, ਛੋਟੀ ਨਹੀਂ ਹੈਗੀ।
ਅਸੀਂ ਨਹੀਂ ਕਰਦੇ।
ਕਿਵੇਂ ਬੋਲਦਾ ਤੂੰ ਚੱਬਲ ਜਿਹਾ।
ਓਏ ਮੇਰੀ ਗੱਲ ਸੁਣ ਲੈ ਭਰਾਵਾ, ਜੇ ਇਹਦਾ ਘਰ ਵਾਲਾ ਦਿਹਾੜੀ ਕਰਦਾ ਤਾਂ ਹੀ ਤਾਂ ਇੱਥੇ ਆਈ ਆ ਜ਼ਮੀਨ ਲੈਣ।
ਮੇਰੀ ਗੱਲ ਸੁਣ, 10 ਕਿੱਲਿਆਂ ਦੀ ਮਾਲਕਣ ਆ, ਠੀਕ ਆ? ਹਾਂ।
ਲਾਲਚ ਖਿੱਚ ਲਿਆ ਆ।
ਉਹ ਮੰਗਰ ਜ਼ੀਰੋ ਨਾ ਲਾ, ਇੱਕ ਕਿੱਲੇ ਨੂੰ 10 ਕਿੱਲੇ ਨਾ ਸਮਝ।
ਆ ਜਿਹੜੇ ਪਾਏ ਨੇ ਨਾ ਕੰਨਾਂ 'ਚ, ਗਲ 'ਚ, ਇਹ ਅਸੀਂ ਪਾਏ ਇਹ ਯਾਦ ਕਰ
ਦਿੱਤੇ ਹੋਏ ਨੇ।
ਆਹੋ।
ਲਾ, ਵਿਆਹ ਤੇ ਕਿੰਨਾ ਖਰਚਾ ਕਰਿਆ ਸੀ।
ਮੇਰੀ ਇੱਕ ਗੱਲ ਸੁਣ ਲੈ ਭਰਾਵਾ, ਮਾਂ ਬਾਪ ਨੇ ਜੰਮਿਆ ਪਾਲਿਆ, ਏਡੇ ਏਡੇ ਕਰਿਆ, ਤੁਸੀਂ ਵਿਆਹ ਕਰਿਆ ਤੁਹਾਡਾ, ਇਹਦਾ ਮਤਲਬ ਕੱਲ ਨੂੰ ਤੁਹਾਡੇ ਜਵਾਕ ਵੀ ਤੁਹਾਨੂੰ
ਨਾ ਮਾਂ ਬਾਪ ਨੇ ਕਿਹੜਾ ਚਾਰ ਨੂੰ ਜੰਮਿਆ?
ਆਹ ਦੇਖ, ਇਹਨਾਂ ਦਾ ਜੱਬਲ ਨੂੰ ਬਸ ਆਹੀ ਗੱਲਾਂ ਰਹਿ ਗਈਆਂ।
ਨਾ ਫਿਰ ਤੁਸੀਂ ਹਿੱਸਾ ਲੈਣਾ ਕਿ ਬਈ ਹੁਣ?
ਇਹੀ ਗੱਲਾਂ ਰਹਿ ਗਈਆਂ ਤੇਰੇ ਕੋਲੇ ਤਾਂ। ਹਾਂ, ਇਹੀ ਗੱਲਾਂ ਰਹਿ ਗਈਆਂ।
ਤੁਸੀਂ ਕੋਈ ਚੱਜ ਦੀ ਗੱਲ ਕਰੋ ਨਾ, ਆਪਣੇ ਪੱਖ ਦੀ ਗੱਲ ਕਰੋ। ਤੁਸੀਂ ਤਾਂ ਦੰਦ ਕੱਢ ਲਏ ਹੈਗੇ।
ਮੇਰੀ ਗੱਲ ਸੁਣ ਲੈ ਭੈਣੇ, ਮੇਰੀ ਗੱਲ ਸੁਣ ਲੈ ਭਈ, ਤੂੰ ਵਿਆਹ ਤੇ ਵਰਤੀ, ਤੇਰੇ ਵਿਆਹ ਤੇ ਖਰਚਾ ਧਰਚਾ ਕਰਤਾ, ਹੁਣ ਭਈ ਇੱਥੇ ਤੇਰਾ ਮੂੰਹ ਕਰਨ ਦਾ ਕੋਈ ਮਤਲਬ ਨਹੀਂਗਾ।
ਮੇਰੀ ਗੱਲ ਸੁਣ ਲੈ ਫਿਰ, ਇੱਕ ਗੱਲ ਹੋਰ ਸੁਣ ਲੈ, ਤੂੰ ਬੋਲੀ ਤਾਂ ਜਾਨੀ ਹੈਗੀ, ਉਹਨਾਂ ਨੂੰ ਲੈ ਕੇ ਜਾਊਂਗੀ, ਦੋ ਹਿੱਸੇ ਉਹਨਾਂ ਨੇ, ਤੀਜਾ ਮੇਰਾ ਗਾ, ਇੱਕ ਹਿੱਸਾ ਮਿਲੂਗਾ ਜ਼ਮੀਨ ਦਾ।
ਹਾਈ ਵੱਡੀਆਂ ਨਹੀਂ ਤੇਰੇ ਛਿੱਤਰ ਲਾਉਂਦੇ।
ਪਹਿਲਾਂ
ਜ਼ਮੀਨ ਜ਼ਮੀਨ ਅਰੇ ਜ਼ਮੀਨ ਦੀ ਮਾਰੀ ਦਿਓ ਕਿਵੇਂ ਇਹ ਤਾਂ ਬਹੁਤ ਉਹ ਤਾਂ ਕਹਿੰਦੀ ਮੈਂ
ਬਾੜੇ ਦੇ ਮਰੂੰਗੀ ਖਿੱਚ ਕੇ ਚੰਬੜਾਂ ਜਾਂਦੇ। ਰੋਟੀ ਤਾਂ ਤੈਨੂੰ ਦਿੱਤੀ ਨਹੀਂ ਜਾਣੀ।
ਉਹ ਤੈਨੂੰ ਮੈਂ ਕਿੰਨਾ ਕਿਹਾ ਸੀ ਨਾ, ਉਹਦਾ ਤਿਉਹਾਰ ਤੇ ਉਹਦੀ ਉੱਡ ਜਾਂਦਾ ਸੀ, ਕਦੇ ਲੈ ਕੇ ਸੰਧਾਰਾ, ਕਦੇ ਕੁਛ।
ਇਹ ਆਹ ਇਹ ਲੈ ਕੇ ਨਹੀਂ ਬਿਸਕੁਟ, ਇਹ ਤਾਂ ਜਿਹੜਾ ਉਹ ਮੱਠੀਆਂ ਨਹੀਂ ਪਈਆਂ ਤੇ ਮੇਰੀ ਮਾਂ ਦੇ ਕਹਿੰਦੇ ਉਹਦੇ ਲਾਇਕ ਵੀ ਨਹੀਂ।
ਮੱਠੀਆਂ ਦਾ ਉਹਦਾ ਜੁੰਡਲਾ ਜਿਹਾ ਉਹਦੀ ਉੱਡ ਜਾਂਦਾ ਸੀ, ਮੈਂ ਭੈਣ ਕੋਲ ਜਾਣਾ।
ਚੁੱਪ ਕਰ ਜਾ, ਤੂੰ ਜਾਣਦਾ, ਤੈਨੂੰ ਮੈਂ ਦੱਸਾਂ ਗੱਲ, ਮੈਂ ਭਾਈ ਸਮਝਦੇ, ਮੈਂ ਕਹਿੰਦੀ ਵੀ ਛੋਟੇ ਨੇ ਮੇਰੇ ਤੋਂ।
ਵੱਡੀ ਭੈਣ ਨੇ ਦਿਖਾਤੀ ਆਪਦੀ ਔਕਾਤ।
ਭਾਈ ਇਹੀ ਜੀ ਭੈਣ ਨਾ ਕਰ, ਰੱਬ ਸਾਨੂੰ ਭੈਣ ਨਾ ਹੀ ਦੇਵੇ, ਨਾ ਹੀ ਦੇਵੇ।
ਕੋਈ ਗੱਲ ਨਹੀਂ, ਫਿਰ ਮੈਂ ਲੈ ਕੇ ਜਾਨੀ ਹਾਂ ਹੁਣ।
ਤੂੰ ਉਹਨਾਂ ਨੂੰ ਲੈ ਜਾ, ਡੰਡੀ ਫੜ।
ਐ ਤੇ ਬਾਈ ਜੀ ਸੱਤ ਵਾਰੀ ਦੋਨੇ ਜਣੇ, ਚਾਰ ਜਣੇ ਬੈਠੀ।
ਸੱਤ ਵਾਰੀ ਤੇਰਾ ਗੁੱਠਾ ਤੋੜ ਕੇ ਤੈਨੂੰ ਮੱਥ 'ਚ ਫੜਾ ਦੂੰ।
ਮੈਂ ਜਬੜ ਦੇ ਮਰੂੰਗੀ ਖਿੱਚ ਕੇ, ਮੈਂ ਕਹਿੰਦੀ ਨੇ ਕਾਹਨੂੰ ਬੋਲਣਾ, ਕਾਹਨੂੰ ਬੋਲਣਾ।
ਦੇਖ ਬਾਈ, ਜ਼ਮੀਨ ਤਾਂ ਨਹੀਂ ਫਿਰ ਜਾਣ।
ਹੁਣ ਅਸੀਂ ਵਿਆਹੇ ਗਏ।
ਭਾਈ ਜਿੱਥੇ ਬੇਬੇ ਬਾਪੂ ਜਾਣਗੇ ਉੱਥੇ ਹੀ ਜ਼ਮੀਨ ਰਹੂਗੀ, ਠੀਕ ਆ?
ਉਹ ਤਾਂ
ਜੇ ਤੁਸੀਂ ਨੇ ਦੇਣੀ ਆ ਰੋਟੀ ਤਾਂ ਦੱਸ ਦੋ, ਜੇ ਤੀਵੀਆਂ ਦੇ ਮਗਰ ਲੱਗਣਾਗਾ।
ਮੈਨੂੰ ਤਾਂ ਲੱਗਦਾ ਉਂਗਲਾਂ ਹੀ ਤੂੰ ਲਾਉਣੀ ਐ, ਉਂਗਲਾਂ ਹੀ ਤੂੰ ਲਾਉਣੀ, ਘਰ ਹੀ ਸਾਰਾ ਤੂੰ ਵੱਟਦੀ ਨੇ ਚੰਗੇ ਭਲੇ।
ਉਂਗਲਾਂ ਲਾ ਕੇ ਜਾਂਦੀ ਆ, ਰੋਟੀ ਨਹੀਂ ਦਿੰਦੀਆਂ ਹੈਗੀਆਂ ਪਕਾ ਕੇ।
ਅਸੀਂ ਰੋਟੀ ਨਾ ਰੋਟੀ ਦਿੰਦੇ, ਅਸੀਂ ਕਿ ਰੋਟੀ ਛੱਡਦੇ ਉਹਨਾਂ ਮੂਹਰੇ ਦਿੰਦੇ ਰੋਟੀ ਤਾਂ ਠੰਡੀ ਐ।
ਤਿੰਨ ਟਾਈਮ, ਤਿੰਨ ਟਾਈਮ ਰੋਟੀ ਦਿੰਨੇ ਆ।
ਨਾ, ਇੱਕ ਮਿੰਟ, ਬੜੇ ਅਮਰੀ ਉਹ ਘਿਓ ਖਾ ਕੇ ਉਹਨਾਂ ਨੇ ਜੇ ਬਿਮਾਰ ਹੋ ਗਏ, ਪੈਸੇ ਕਿਹੜਾ ਲਾਊਗਾ ਉਹਨਾਂ ਤੇ?
ਛੋਟਿਆ, ਤੈਨੂੰ ਪੜਾਇਆ ਲਿਖਾਇਆ ਤੀਗਾ ਹੈ, ਮੌਜ ਨਾਲ ਇੰਨਾ ਪੜ ਕੇ ਆਹੀ ਸਿੱਖਿਆਗਾ ਸਕੂਲਾਂ 'ਚ ਤੂੰ ਕਾਲਜਾਂ 'ਚ?
ਓਏ ਆਹੀ ਨਹੀਂ ਸਿੱਖਿਆ ਕਿ ਨਖਰੇ ਕਰਦੇ ਨੇ, ਖਾ ਲੈਣ ਇਹਨਾਂ ਨੂੰ ਤਾਂ ਨਾ ਬੋਲਣਾ, ਸਾਰਾ ਦਿਨ ਇਹਨਾਂ ਨੂੰ ਵੀ ਟੋਕਦੇ ਨੇ ਹੁਣ।
ਤੁਸੀਂ ਇਹਨਾਂ ਨੂੰ ਸਮਝਾਓ ਵੀ ਰੋਟੀ ਦਿਆ ਕਰੋ ਮੇਰੇ ਮਾਂ ਬਾਪਾਂ
ਓਏ ਇਹ ਨਹੀਂ ਹੁਣ ਸਹੀ ਉਹਨਾਂ ਦੀਆਂ ਗੱਲਾਂ ਫਿਰ।
ਨਾ ਤੂੰ ਆਪਣੀ ਸੱਸ ਨੂੰ ਕਿੰਨਾ ਕੁ ਸਿਆਣਦੀ ਆ? ਇੱਕ ਮਿੰਟ ਬਾਈ, ਤੇਰੀ ਸੱਸ ਨੂੰ ਨਾ ਤੂੰ ਬਿਰਧ ਆਸ਼ਰਮ ਸਿੱਟਿਆ ਹੋਇਆ, ਤੂੰ ਸਿੱਟਿਆ।
ਤੇਰਾ ਖਾਣਾ ਸਿੱਟਿਆਗਾ।
ਹਾਂ, ਕਿੱਥੇ ਆ ਉਹ ਦੱਸੀ?
ਹਾਂ, ਸਹੀ
ਨਾ, ਇੱਕ ਮਿੰਟ, ਸਾਲ ਉਹ ਕਿੱਥੇ ਆ?
ਵੇ ਜੱਬੜ ਜਿਹਾ ਉਹ ਮਰੀ ਨੂੰ ਤਾਂ 1.5 ਸਾਲ ਹੋ ਗਿਆ ਇਹਨੂੰ।
ਉਹ ਮਰੀ ਮੁਰੀ ਕੋਈ ਨਹੀਂ, ਸਾਨੂੰ ਸਭ ਦਾ ਬਿਰਧ ਆਸ਼ਰਮ ਸਿੱਟੀ ਹੋਈ ਤਾਂ ਉਹੀ ਭੋਗ ਪਤਾ ਲਿਆ ਕੇ ਕਿਰਾਏ ਦੇ ਐਕਟਰ ਨੂੰ ਮਾਰ ਕੇ।
ਤੁਸੀਂ ਤਾਂ ਆਹੀ ਹੀਲਾ ਕਰੋਗੇ ਮੇਰੀ ਮਾਂ ਨਾਲ। ਕੋਈ ਨਾ, ਮੈਂ ਲੈ ਕੇ ਜਾਂਦੀ ਹਾਂ।
ਮਾਰਾ ਕੀ ਮਤਲਬ ਤੇਰਾ ਵੀ ਹੀਲਾ, ਤੂੰ ਜ਼ਮੀਨ ਭਾ ਦੇ, ਤੂੰ ਚੱਲ ਚੱਲ ਇੱਥੋਂ ਆ ਕੇ ਉਰੇ ਜੁੰਡੇ ਦੇ ਬਾਹਰ।
ਮੇਰੀ ਗੱਲ ਸੁਣ ਲੈ, ਜਾਂ ਤੈਨੂੰ ਸਮਝਾ ਲੈ ਪਿਆਰ ਨਾਲ।
ਮੈਂ ਤਿਆਰ ਹੋ ਕੇ ਆਈ ਆ ਲੈ। ਮੈਂ ਇਹਨੂੰ ਨਾ ਤਾਂ ਮੈਂ ਮਾਂ ਨੂੰ ਸਮਝਾਵਾਂ ਪਿਆਰ ਨਾਲ, ਨਾ ਮੈਂ ਇਹਨੂੰ, ਨਾ ਪਿਓ ਨੂੰ, ਹੁਣ ਤਾਂ ਡਾਂਗਾ ਚੱਲਣਗੀਆਂ ਡਾਂਗਾ।
ਮੇਰੀ ਗੱਲ ਸੁਣ ਲੈ ਬਈ, ਮੇਰੀ ਗੱਲ ਸੁਣ, ਜਦੋਂ ਵਿਆਹ ਹੋਇਆ ਸੀ ਨਾ ਮੇਰਾ, ਘਰਦਿਆਂ ਨੇ ਤੁਹਾਡੀ ਜ਼ਮੀਨ ਦੇਖ ਕੇ ਵਿਆਹ ਕਰਿਆ ਸੀ। ਜੇ ਹੁਣ ਜ਼ਮੀਨ ਨਾ ਰਹੀ ਫੇਰ ਐ ਥੋੜੀ ਨਾ ਸਰੂਗਾ।
ਭਾਬੀ।
ਮੈਂ ਸੱਦਦੀ ਉਹਦੇ ਪੇਕਿਆਂ ਨੂੰ, ਚੱਲ ਜੀ ਸੱਦੀਏ ਜੀ।
ਦੇਖ ਦੇਖ, ਕਰਵਾਤਾ ਕਲੇਸ਼ ਆਪਣੇ, ਕਰਵਾਤਾ ਸੰਦੀਪ।
ਮੈਂ ਵੀ ਆਪਦੇ ਪੇਕਿਆਂ ਨੂੰ ਸਾਦੀ ਹੈਗੀ।
ਸਾਰੇ ਜਾਣੇ ਕਲੇਸ਼ ਕਰਵਾ ਕੇ ਬਾਗੇ ਸਾਡੇ ਘਰ ਚ, ਪਰ ਮੇਰਾ ਨਾਂ ਵੀ ਦਵਿੰਦਰ ਆ ਭੈਣੇ, ਨਾ ਤਾਂ ਦੀ ਇਹ ਜ਼ਮੀਨ ਆ, ਨਾਲੇ ਮੇਰੇ ਮਾਪਿਆਂ ਨੂੰ ਨਾ ਅਸੀਂ ਪੰਜੀ ਦਾ ਭਾਣ ਦਿਖਾ ਕੇ ਰਹਾਂਗੇ।
ਮੇਰੀ ਗੱਲ ਸੁਣ ਲੈ, ਬੇਬੇ ਤਿਆਰ ਹੋ ਰਹੀ ਆ, ਨਾਲ ਲੈ ਕੇ ਜਾਂਦੇ ਮਾਂ ਨੂੰ, ਠੀਕ ਆ?
ਤੂੰ ਚੱਲਦੀ ਬਣ। ਹੁਣ ਕਰ ਦੂੰ ਤਿਆਰ ਮੈਂ।
ਹਾਂ, ਚੁੱਪ ਕਰਕੇ ਬਹਿ ਜਾ, ਥਾਣੇ ਚ ਨੌ ਤਰਵਾਉਂਗੀ ਨਾਲ।
ਉਹ ਤੂੰ ਇਹੀ ਕੁਛ ਦਿਖਾਏਂਗੀ, ਹੋਰ ਤੂੰ ਕੀ ਚੱਜ ਦਾ ਕੰਮ ਕਰੇਂਗੀ? ਕੋਈ ਚੰਦ ਚਾੜੇਂਗੀ ਤਾਂ?
ਲੈ ਚੱਜ ਦਾ ਕਰੇਗਾ ਕੋਈ ਕੰਮ ਆ? ਫੁਲਾ ਗਿਆ ਗੋਗੜ ਖਾ ਖਾ ਕੇ।
ਆਂਟੀ ਨੂੰ ਫੋਨ ਕਰਤਾ ਸੀਗਾ?
ਹਾਂ ਹਾਂ, ਕਰਤਾ ਸੀ ਮੰਮੀ ਨੂੰ ਫੋਨ, ਆਉਂਦੀਆਂ ਹੀ ਹੋਣਗੀਆਂ। ਮੈਨੂੰ ਤਾਂ ਲੱਗਦਾ ਇਕੱਠੀਆਂ ਜਿਹੀਆਂ ਪਹੁੰਚਣਗੀਆਂ, ਤੈਨੂੰ ਪਤਾ ਤਾਂ ਹੈਗਾ। ਕਰ ਲਿਆ ਹੁਣ ਉਹਨਾਂ ਨੇ ਵੀ ਇੱਕ ਦੂਜੇ ਨੂੰ ਫੋਨ, ਉਹਨਾਂ ਦੀ ਵੀ ਤਾਂ ਬਣਦੀ ਆ।
ਮੈਂ ਤਾਂ ਇਹ ਸੋਚੀ ਜਾਂਦੀ ਅੜ ਗਈ, ਆਪਣਾ ਕੀ ਬਣੂਗਾ ਹਨਾ, ਇਹਨਾਂ ਦੀਆਂ ਨੌਕਰੀਆਂ ਹੀ ਬਣੀਆਂ ਰਹੀਆਂ ਸਾਰੀ ਜ਼ਿੰਦਗੀ।
ਉਹੀ ਗੱਲ ਹੈ ਨੀ, ਆ ਦੇਖ ਲੈ, ਆ ਕੁੜੀ ਜੀ ਨੇ ਨਾ ਨੱਕ 'ਚ ਦਮ ਕਰ ਰੱਖਿਆ ਆਪਣੇ ਤਾਂ।
ਤੇ ਹੋਰ, ਮੈਨੂੰ ਤਾਂ ਆਪਣੀ ਸਮਝ ਲੱਗਦੀ, ਇੱਕ ਤਾਂ ਇਹ ਵੀ ਨਹੀਂ ਆਪਣੀ ਗੱਲ ਮੰਨਦੇ ਹਨਾ।
ਨਾ ਭਈ, ਮੇਰੇ ਵਾਲਾ ਤਾਂ ਮੰਨਦਾ ਆ, ਤੇਰੇ ਵਾਲੇ ਦੀ ਜੀਭ ਬਾਲੀ ਲੰਬੀ ਲੱਗੀ ਆ, ਜਿੱਦਣ ਕੰਮ ਵਿਗਾੜੂ ਤੇਰੇ ਵਾਲੇ ਵਿਗਾੜੂ।
ਜਾਂਦੀਆਂ ਮੇਰੀਆਂ ਹੈ।
ਨੀ ਮਾਂ।
ਹਾਏ ਨੀ ਮੇਰਾ ਪੁੱਤ,
ਹੋਰ ਕਿਵੇਂ, ਠੀਕ ਆ? ਮੈਂ ਠੀਕ ਆ, ਤੁਸੀਂ ਦੱਸੋ?
ਕਿਵੇਂ ਬਸ ਕਿਵੇਂ, ਓਹੋ ਕਿਵੇਂ, ਕੀ ਗੱਲ ਹੋ ਗਈ? ਬਸ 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 ਪੁੱਤ, ਬਸ। ਬਸ।
ਚਲ ਕੋਈ ਨਹੀਂ ਭੈਣੇ, ਕੋਈ
ਬਸ।
ਪਹਿਲਾਂ ਗੱਲ ਤਾਂ ਕਰ ਲਓ ਪੁੱਤ।
ਨਾ ਪੁੱਤ।
ਨੀ ਮਾਂ, ਸੱਚੀ ਗੱਲ ਕਹਾਂ ਤਪਾ ਰੱਖਿਆ ਨੀ ਮੇਰੇ ਸੱਸ ਸਹੁਰੇ ਨੇ ਤਾਂ ਸਾਨੂੰ ਦੋਵਾਂ ਨੂੰ।
ਕੋਈ ਨਾ ਪੁੱਤ, ਕੋਈ ਨਾ, ਕੋਈ ਨਾ, ਮੈਂ ਆ ਗਈ, ਮੈਂ ਆ ਗਈ ਹੁਣ, ਮੈਂ ਆ ਗਈ।
ਦੱਸੋ ਪੁੱਤ।
ਦੱਸ ਪੁੱਤ।
ਪੂਰੀ।
ਹਾਂ।
24 ਘੰਟੇ ਤੰਗ ਕਰਦੇ ਨੇ, ਨਾਲ ਤਾਂ ਸਾਰਾ ਕੁਝ ਦਿੰਦੇ ਆ, ਫਿਰ ਵੀ ਕਹਿੰਦੇ ਨੇ ਸਾਨੂੰ ਕੁਝ ਦਿੰਦੀ ਨਹੀਂ ਹੈਗੀ ਰੋਟੀ ਪਾਣੀ।
ਮੇਰੀ ਗੱਲ ਸੁਣ, ਰੋ ਕੇ ਗੱਲ ਨਹੀਂ ਕਰੀਦੀ ਹੁੰਦੀ। ਜਦੋਂ ਮਾਮਾ ਆ ਜਾਣ ਨਾ, ਡਰਨ ਦੀ ਲੋੜ ਨਹੀਂ ਹੁੰਦੀ।
ਹਾਂ, ਨਾ ਪੁੱਤ, ਨਾ। ਮੈਂ ਆ ਗਈ ਹੁਣ।
ਅੱਗੋਂ ਦੀ ਅੱਗੋਂ ਦੀ ਨਾ ਸਾਨੂੰ ਇਹ ਲੱਭ ਦਿੰਦੇ ਨੇ ਵੀ
ਦੇਖ, ਮੇਰੀ ਧੀ ਜੋ ਰੋਂਦੀ ਆ।
ਮੇਰੀ ਗੱਲ ਸੁਣ, ਜੇ ਰੋਏਗੀ ਨੀਵੀਂ ਪਈ ਜਾਏਗੀ।
ਤਾਂ ਹੀ ਤਾਂ ਮੈਂ ਇਹਨੂੰ ਸਮਝਾਈ ਜਾਂਦੀ, ਤਾਂ ਮੈਂ ਨੀ ਰੋਈ।
ਸਾਨੂੰ ਐ ਕਹਿੰਦੇ ਨੇ ਵੀ ਜ਼ਮੀਨ ਨਾ ਕੁੜੀ ਦੇ ਨਾਂ ਕਰ ਦਾਂਗੇ।
ਕਿਉਂ, ਕੀ ਗੱਲ?
ਕਰਕੇ ਹੁਣ ਅਸੀਂ ਜ਼ਮੀਨ ਉਹਦੇ ਨਾਮ ਕਰਾਂਗੇ ਸਾਰੀ, ਲੈ ਅਸੀਂ ਹੁਣ ਬਾਹਰ ਮੰਗਣ ਵਗ ਜਾ ਕਰਗੇ।
ਮੇਰੀ ਗੱਲ ਸੁਣ ਭੈਣ ਜੀ, ਹੁਣ ਸਿੱਧੀ ਉਂਗਲੀ ਨਾਲ ਤਾਂ ਘਿਓ ਨਿਕਲਣਾ ਨਹੀਂ, ਹੁਣ ਟੇਢੀ ਕਰਨੀ ਪਊਗੀ ਆਪਾਂ ਨੂੰ।
ਕੁੜੀ ਨੂੰ ਸ਼ਰਮ ਆਉਂਦੀ ਜ਼ਮੀਨ ਲਿਜਾਂਦੀ ਨੂੰ।
ਹਾਂ ਮਾਂ, ਤੁਹਾਨੂੰ ਤਾਂ ਹੀ ਬੁਲਾਇਆ।
ਕੁੜੀ ਕਹਿੰਦੀ ਮੈਂ ਜ਼ਮੀਨ ਲੈ ਕੇ ਜਾਣੀ ਆ, ਤੇ ਤੁਹਾਡੀ ਬੁੜੀ ਨੂੰ ਸ਼ਰਮ ਨਹੀਂ ਆਉਂਦੀ ਹੈਗੀ।
ਇਹ ਤਾਂ ਆਪ ਤਾਂ ਕਹਿੰਦੇ ਨੇ ਇਹ।
ਅੱਛਾ, ਕੂੜੇ ਫਿਰ ਉਹਨਾਂ ਤੇ ਖਾ ਲਿਓ ਕਦੇ। ਹਾਂ।
ਕੋਈ ਨਾ, ਕੋਈ ਨਾ, ਆਪਾਂ ਕਾਹਦੇ ਵਾਸਤੇ ਆਈਆਂ ਗੀਆਂ?
ਉਹਨਾਂ ਤੇ ਖਾ ਲਿਓ।
ਮੈਂ ਫਿਰ ਮੈਂ ਜੇ ਜ਼ਮੀਨ ਇਹਨਾਂ ਦੇ ਉਹ ਕੁੜੀ ਦੇ ਨਾਂ ਕਰਤੀ,
ਆਪਾਂ ਕਰਾਂਗੇ ਹੁਣ ਸਿੱਧਾ।
ਟੂਹੀ ਨਾ ਮਾਰਿਓ, ਜਮਾ ਨਾ ਟੂਹੀ ਮਾਰਿਓ।
ਰਹਿੰਦੀਆਂ ਸੀ ਤਾਂ।
ਆਪਾਂ ਤਲਾਕ ਦੇਵਾਂਗੀਆਂ ਫਿਰ।
ਅਸੀਂ ਹੋਈ ਗਈਆਂ ਲੈ ਦੇਖ ਲਾ।
ਹਰਬੰਸ, ਮੇਰੀ ਗੱਲ ਸੁਣ।
ਹਾਂ।
ਤੂੰ ਇਹਨੂੰ ਸਮਝਾ, ਐ ਕਾਮਲ ਨਹੀਂ ਮਾਰਦੇ, ਐ ਤਲਾਕ ਕਿਵੇਂ ਦੇ ਦੋਗੇ? ਬਾਹਰ ਨੀ ਤੇਰੇ ਵਿਆਹੀਆਂ।
ਨਾ ਮੈਨੂੰ ਐ ਦੱਸੋ, ਜਦੋਂ ਵਿਆਹ ਹੋਏ ਸੀ ਨਾ ਜ਼ਮੀਨ ਦੇ ਕੇ ਕੱਟੋ ਤੇ ਇਹਨਾਂ ਕੋਲ ਨੰਗਾ ਕੋਲ ਜ਼ਮੀਨ ਹੀ ਨਾ ਰਹੀ, ਫਿਰ ਅਸੀਂ ਰਹਿ ਕੇ ਕੀ ਕਰਾਂਗੀਆਂ?
ਸਹੀ ਗੱਲ।
ਮੇਰੀ ਗੱਲ ਸੁਣਨੀ, ਹਲਕ ਚ ਡੰਡਾ ਦੇ ਕੇ ਫੇਰ ਰਹੀਦਾ ਹੁੰਦਾ, ਲਾਗੀ ਜੁੱਕਣ।
ਦੇਖ ਲਾ।
ਆ ਮੇਰੀ ਧੀ ਰੋਂਦੀ ਆ।
ਉਹ ਰੋਂਦੀ ਹੈਗੀ।
ਮੇਰੇ ਵਰਗੀ ਸ਼ਹਿਰ ਨਹੀਂ ਆ ਇਹ। ਹਾਂ, ਮਾੜਾ ਮੋਟਾ ਤਾਂ ਸਮਝਾਇਆ ਕਰ, ਲਾਗੀ।
ਨਾ ਪੁੱਤ, ਰੋਂਦੇ ਨੇ ਤੇ ਸਾਲੂ ਤੈਨੂੰ ਕੀ ਸਮਝਾਇਆ ਸੀਗਾ ਮੈਂ ਫੋਨ ਤੇ?
ਮੈਂ ਉਹ ਨਹੀਂ ਰੋਂਦੀ, ਮੇਰੀ ਮਾਂ ਪਰੇ ਮੇਰਾ ਰੋਣਾ ਨਿਕਲ
ਨਾ ਪੁੱਤ, ਨਾ ਨਾ ਨਾ। ਨਾ ਰੋਂਦੇ।
ਕੋਈ ਨੀ ਪੁੱਤ, ਮੈਂ ਕਿਹੜਾ ਮਾਂ ਨਹੀਂ, ਮੇਰੀ ਧੀ ਖੜੀ ਆ ਕੋਲੇ, ਤੂੰ ਗੱਲ ਕਰ ਕੋ ਢੰਗ ਦੀ।
ਨਾ, ਨਾ ਪੁੱਤ, ਨਾ। ਭੈਣੇ ਲਾਡਾ ਐਨੇ ਲਾਡ ਨਾਲ ਪਾਲੀ ਸੀ, ਬਹਿ ਗਿਆ ਉਹਨਾਂ ਦਾ ਬੇੜਾ ਵਿਚੋਲਿਆਂ ਦਾ।
ਰੋ ਪਿਆ ਤਾਂ ਬਸ ਬਣਗੇ ਕੰਮ। ਫੇਰ ਤੁਹਾਡੀ ਬੁੜੀ ਕੀ ਕਹਿੰਦੀ?
ਕਹਿਣਾ ਕੀ ਆ ਕਿ ਸਾਨੂੰ ਰੋਟੀ ਨਹੀਂ ਦਿੰਦੀਆਂ, ਮੈਂ ਦੋ ਤਿੰਨ ਟਾਈਮ ਰੋਟੀ ਖਵਾਉਣੀਆਂ ਅਸੀਂ।
ਪਤਾ ਕੀ ਆ, ਉਹ ਤਾਂ ਐ ਕਹਿੰਦੇ ਨੇ ਵੀ ਤੱਤੀ ਤੱਤੀ ਲੈਂਦੀ ਲੈਂਦੀ ਇਹਦੇ ਹੱਥ ਚ ਆਵੇ। ਮੈਨੂੰ ਐ ਦੱਸੇ, ਆਪਦੀ ਸੱਸ ਨੂੰ ਇਹਨੇ ਪੁੱਛਿਆ ਹੋਣਾ?
ਹਾਂ, ਪਤਾ ਹੀ
ਹਾਂ, ਪਰ ਲੋਕ ਦੱਸਦੇ ਨੇ ਵੀ ਆਹ ਕੀ ਆਪਦੀ ਸੱਸ ਦੀ ਦੁਰਦਸ਼ਾ ਕਰੀ ਰੱਖੀ ਐ ਇਹਨੇ।
ਅੱਗੇ ਕੁੜੀ ਦੇ ਨਾਮ ਕਰਾਂਗੇ ਸਾਰੀ ਜ਼ਮੀਨ, ਕਿ ਤੁਸੀਂ ਤਾਂ ਸਾਨੂੰ ਰੋਟੀ ਨਹੀਂ ਹੋਰ ਲੈ ਹੁਣ ਤੂੰ ਆਂਟੀ ਇਹ ਦੱਸ ਵੀ ਅਸੀਂ ਰੋਟੀ ਦਿੰਦੀਆਂ ਨਹੀਂ, ਅਸੀਂ ਰੋਜ਼ ਤੁਹਾਡੀ ਕਦੇ ਸੇਵਾ ਨਹੀਂ ਕੀਤੀ ਗੀ?
ਹਾਂ, ਉਹ ਫਿਰ ਉਹੀ ਗੱਲ ਆ। ਆਪਦੀਆਂ ਕੱਸ ਦੂਜੇ ਦੀਆਂ ਹੱਥ 'ਚ। ਹੈਂ? ਕੀਤੀ ਕਿਉਂ ਨਹੀਂ? ਬਥੇਰਾ ਕਰਦੀਆਂ ਹੁੰਦੀਆਂ।
ਮਾੜਾ ਦਿਲ ਸਾਡਾ ਵੀ ਨੀ ਗਾ ਵੀ ਅਸੀਂ ਰੋਟੀ ਨਾ ਦੇਖੀਏ।
ਕਿਉਂ, ਸਾਡੀਆਂ ਧੀਆਂ ਇਹੋ ਜਿਹੀਆਂ ਥੋੜੀ ਨੇਗੀਆਂ।
ਵੀ ਰੋਟੀ ਨਹੀਂ ਦੇਣਗੀਆਂ।
ਦਿੱਤੀ ਵੀ ਨਹੀਂ।
ਆ ਮੇਰੀ ਸਾਲੂ ਤਾਂ ਕਦੇ ਨਹੀਂ ਨਹੀਂ, ਰਹਿਣ ਵੀ ਨਹੀਂ ਦਿੰਦੇ ਫਿਰ ਉੱਥੇ, ਰਹਿਣ ਵੀ ਨਹੀਂ ਦਿੰਦੇ ਗੇ, ਜੇ ਰੋਟੀ ਨਹੀਂ ਦਿੰਦੇ ਫਿਰ ਰਹਿਣ ਵੀ ਦੇਣ।
ਪਰ ਜਿਹੜੇ ਚੱਲਣ ਚੱਲੇ ਨਾ ਤੇ ਫਿਰ ਕਦੀ ਨਹੀਂ, ਉਹਨਾਂ ਦੀ ਬੁੜੀ ਦਾ ਤਾਂ ਐਡਾ ਗਿੱਠ ਦਾ ਡੰਡਾ ਲੱਗਿਆ ਹੋਇਆ ਹੈਗਾ।
ਲੱਗਿਆ ਭੈਣੇ।
ਤੁਸੀਂ ਜਾ ਕੇ ਗੱਲ ਕਰੋ।
ਤਾਂ ਜਿਹੜਾ ਤੰਗ ਕਰਨਾ ਸੀ ਕਰਨਾ ਸੀਗਾ।
ਕੋਈ ਨਾ ਪੁੱਤ, ਤੂੰ ਟੈਨਸ਼ਨ ਨਾ ਲੈ।
ਕਰ ਲਿਆ ਆ ਬਾਪੂ ਦੇ ਵੀ ਬਥੇਰਾ ਵੱਡਾ।
ਹਾਂ। ਮੇਰੀ ਗੱਲ ਸੁਣ ਲਓ ਧਿਆਨ ਨਾਲ।
ਬਾਪੂ ਦਾ ਡੰਡਾ ਲੱਗਣਾ।
ਜੀਭ ਲੱਗੀ ਹੋਈ ਹੈਗੀ, ਹਾਂ।
ਮੇਰੀ ਗੱਲ ਸੁਣ ਲਓ, ਹੁਣ ਇਹਨਾਂ ਨੂੰ ਸਮਝਾਉਂਦੇ ਹੈਗੇ ਵੀ ਹਲਕ 'ਚ ਡੰਡਾ ਦੇ ਕੇ, ਠੀਕ ਹੈ ਨਾ, ਕੋਈ ਕੁਛ ਨਹੀਂ ਕਰਨਾ ਹੈਗਾ। ਬਸ ਹੁਣ ਇਹਨਾਂ ਨੂੰ ਟਿੰਡੀ ਦੇ ਵੀ ਤੇ ਅਸੀਂ ਟੰਗਾਂਗੇ।
ਚਲੋ ਜਾਓ ਤੁਸੀਂ ਫਿਰ ਕਰੋ
ਮੇਰੀ ਗੱਲ ਸੁਣ, ਗੱਲ ਤਾਂ ਮੈਂ ਕਰਦੀ ਆ, ਤੂੰ ਪਹਿਲਾਂ ਮੇਰੀ ਗੱਲ ਸੁਣ। ਗੱਲ ਤਾਂ ਮੈਂ ਕਰਦੀ ਆ, ਤੈਨੂੰ ਗੱਲ ਦੱਸਦੀ ਆ ਵੀ ਇਹਨਾਂ ਦੇ ਹਲਕ 'ਚ ਡੰਡਾ ਦੇ ਕੇ ਨਾਸੀ ਧੂਆਂ ਕਢਾਉਣਾ ਇਹਨਾਂ ਦੇ ਪੂਰਾ ਗੱਲ ਗੋਡਾ ਦੇ ਕੇ।
ਕੋਈ
ਕੋਈ ਨਹੀਂ, ਮੈਂ ਗੱਲ ਕਰਦੀ ਆ ਜਾ ਕੇ, ਦੇਖੀ ਡਰਿਆ ਨਾ ਕਰ, ਊਂ ਰੋਇਆ ਜਾ ਕਰ ਚੰਗਾ।
ਚੱਲ ਆਪਾਂ ਵੀ ਦੇਖੀ ਸਾਈਡ ਤੇ ਖੜ ਕੇ ਆ ਜਾ।
ਲੱਗੀ ਰੋਣ।
ਲੈ ਆ ਦੋਵਾਂ ਨੇ ਮਾਮਾ ਬੁਲਾ ਰੱਖੀਆਂ ਨੇ।
ਉਹ ਕੋਈ ਨਹੀਂ, ਚੱਲ ਮਾਮਾ ਤਾਂ ਬੁਲਾ ਲੀਆਂ, ਮਾੜਾ ਮੋਟਾ ਹੁਣ ਤੂੰ ਦੇਖ ਕੇ ਬੋਲੀ।
ਮੈਂ ਤਾਂ ਕੁਛ ਨਹੀਂ ਕਹਿੰਦੀ ਕਿਸੇ ਨੂੰ, ਮੈਂ ਕਿਹੜਾ ਡਾਂਗ ਮਾਰਦੀ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਆ ਕੁਰਸੀ ਲੈ ਲਓ।
ਹੋਰ ਭੈਣ ਜੀ ਕਿਵੇਂ ਹੋ?
ਠੀਕ ਆ ਬਾਈ, ਵਧੀਆ ਜਿਹੜਾ ਟਾਈਮ ਪਾਸ ਨਾਲ।
ਆ ਟਾਈਮ ਪਾਸ ਹੀ ਕਰਨਾਗਾ।
ਆਹੋ, ਟਾਈਮ ਪਾਸ ਹੀ ਕਰਨਾ ਹੈ, ਬਸ ਟਾਈਮ ਪਾਸ ਕਰੀ ਜਾਂਦੇ ਆ। ਹਾਂ, ਤੁਹਾਡੀਆਂ ਕੁੜੀਆਂ ਨੇ ਸਾਡਾ ਟਾਈਮ ਪਾਸ ਕਰਾ ਰੱਖਿਆ।
ਕਿਉਂ, ਕੀ ਗੱਲ ਜੀ?
ਹਜੇ ਗੱਲ ਦੱਸੀਏ, ਤੁਹਾਨੂੰ ਸਭ ਪਤਾ ਹੀ ਹੈ ਵੀ ਤੁਹਾਡੀਆਂ
ਲੈ ਗੱਲ ਤਾਂ ਦੱਸੋ ਸਰਦਾਰਨੀ ਕੀ
ਸਾਰਾ ਦਿਨ ਫੋਨਾਂ ਤੇ ਗੱਲਾਂ ਹੁੰਦੀਆਂ ਨੇ ਤੁਹਾਡੇ ਨਾਲ, ਤੁਹਾਨੂੰ ਭੈਣੇ ਪਤਾ ਹੀ ਹੈ ਸਾਡੇ ਮੂੰਹੋਂ ਕੀ ਕਹਾ ਕੇ ਕੋਈ ਜ਼ਰੂਰੀ ਨਜ਼ਾਰੇ ਲੈਣੇ ਨੇ।
ਆਪਾਂ ਤੋਂ ਹੀ ਕਹਾਉਣਾ ਹੈ।
ਮੇਰੀ ਗੱਲ ਸੁਣੋ ਜੀ, ਐਵੇਂ ਬੱਸਦੇ ਪਰਿਵਾਰ ਨੇ ਐਵੇਂ ਤੋੜੀ ਦੇ ਹੁੰਦੇ, ਮੈਂ ਤਾਂ ਤੁਹਾਨੂੰ ਦੱਸਾਂ।
ਅਸੀਂ ਤੋੜਦੇ ਕਿ ਤੁਹਾਡੇ ਕੁੜੀਆਂ ਤੋੜਦੀਆਂ ਨੇ? ਮੈਨੂੰ ਲੱਸਾਂ ਦੇ ਲਾ, ਆਪਣੇ ਤੇ ਗੱਲ ਆਉਂਦੀ ਹੈ।
ਅਸੀਂ ਪੁੱਤ ਧੀ ਐ ਵਿਆਹੇ ਨੇ ਵੀ ਇਹ ਘਰ ਉੱਜੜ ਜੇ, ਅਸੀਂ ਤਾਂ ਕਹਿੰਦੇ ਵੀ ਘਰ ਸਾਡਾ ਬਸਣਾ ਚਾਹੀਦਾ ਹੈ, ਪਰ ਤੁਹਾਡੀਆਂ ਧੀਆਂ ਕਿਸੇ ਲਾਇਕ ਦੀਆਂ ਹੀ ਨਹੀਂ। ਅਸੀਂ
ਅੱਛਾ ਜੀ, ਹੁਣ ਬੇਲੇ ਕੀ ਹੋ ਗਈਆਂ ਨਾ, ਸਾਨੂੰ ਅੱਗੇ ਕਿਹੜਾ ਪਤਾ ਨਹੀਂ ਸੀਗਾ।
ਸਾਨੂੰ ਕੀ ਪਤਾ
ਸਾਲੂ ਇੰਨੇ ਪਿਆਰ ਨਾਲ ਪਾਲ ਪੋਸ ਕੇ ਮੈਂ ਤੁਹਾਡੇ ਕੋਲੇ ਦਿੱਤੀ ਹੈਗੀ, ਤੁਸੀਂ ਆਪਦੀ ਧੀ ਬਣਾ ਕੇ ਰੱਖੋ ਉਹਨੂੰ।
ਜੇ ਸਾਨੂੰ ਮਾਂ ਬਣਾਉਣਗੇ ਤਾਂ ਹੀ ਧੀ ਬਣਾਵਾਂਗੇ। ਸਾਨੂੰ ਤਾਂ ਮੈਂ ਕੋਈ ਸਮਝਦੀਆਂ ਹੀ ਨਹੀਂ। ਕਈ ਸੋਨੂੰ ਦੇਈਏ ਪਰੌਂਠੇ, ਕਈ ਟੁੱਟੇ ਹੋਏ ਨੇ ਤੇਰੇ ਤੋਂ ਪਾ ਕੇ ਨਹੀਂ ਖਾ ਸਕਦੀ।
ਉਹੀ ਗੱਲ ਹੈ ਕਿ ਚੱਕ ਕੇ ਵੀ ਖਾ ਸਕਦੇ ਹੋ।
ਜਦੋਂ ਨੈਣ ਪ੍ਰਾਣ ਚੱਲਦੇ ਹੋਣ ਨਾ, ਕੋਈ ਡਰ ਵੀ ਨਹੀਂ ਹੁੰਦਾਗਾ।
ਲੈ ਆ ਖਾ ਲੈ।
ਨੈਣ ਪ੍ਰਾਣ ਤਾਂ ਚੱਲਦੇ ਹੀ ਰਹਿਣਗੇ। ਅੱਛਾ, ਅਸੀਂ ਸਾਰੀ ਉਮਰ ਅਸੀਂ ਆਪ ਹੀ ਪਕਾ ਪਕਾ ਖਾਵਾਂਗੇ, ਇਹਨਾਂ ਨੂੰ ਕਾਹਦੇ ਵਾਸਤੇ ਵਿਆਹ ਹੈ?
ਦੇਖ ਲੈ।
ਕਦੇ ਕਦਾਈ ਜਵਾਕ ਢਿੱਲਾ ਮਿੱਸਾ ਵੀ ਹੋ ਸਕਦਾਗਾ ਵੀ
ਫੇਰ ਮੇਰੀ ਗੱਲ ਦਾ ਪਤੀ
ਨਾ ਜਦੋਂ ਟੀਵੀ ਦੇ ਕਹਿੰਦੀ ਆ ਜਾ ਟੀਵੀ ਦੇਖੇ, ਕਹਿੰਦੀ ਆਪੇ ਭੌਂਕ ਕੇ ਹਟ ਜਾਣਗੇ। ਉਦੋਂ ਢਿੱਲ ਮੜ ਕਿੱਧਰ ਜਾਂਦੀ ਆ ਬਾਈ? ਢਿੱਲੇ ਬੰਦੇ ਨੂੰ ਕੋਈ ਟੀਵੀ ਚੰਗਾ ਲੱਗਦਾ।
ਦੇਖੋ ਜੀ, ਹੱਥ ਨਾਲ ਤਾਂ ਤਾੜੀ ਦੇ ਖਵਾਈ ਨਹੀਂ ਹੈਗੀ। ਜੇ ਤੁਸੀਂ ਮਾੜਾ ਮੋਟਾ ਕੁਛ ਕਹੀ ਨਾ ਫੇਰ ਹੀ ਸਾਡੇ ਜਵਾਕ ਇਹੋ ਜੀ। ਮੇਰੀ ਧੀ ਤਾਂ ਹੈ ਹੀ ਨਹੀਂ।
ਮੇਰੀ ਧੀ ਨੇ ਤਾਂ ਸੰਦੀਪ ਨੇ ਕਦੇ ਫਰਕ ਨਹੀਂ ਰੱਖਿਆ ਇਹਨਾਂ ਨੇ।
ਮੇਰੀ ਸਾਲੂ ਨੇ ਕਿਹੜਾ ਰੱਖਿਆ ਹੈਗਾ ਹੈ? ਘਰ ਭਰਤਾ ਲਿਆ ਕੇ ਇਹਨਾਂ ਦਾ।
ਨਹੀਂ, ਅਸੀਂ ਘਰ ਨੂੰ ਕੀ ਕਰਨਾ ਹੈ? ਅਸੀਂ ਘਰ ਨੂੰ ਸਾਨੂੰ ਕਿਹੜੇ ਰੋਟੀਆਂ ਦੇਊਗਾ ਅਗਲਾ?
ਰੋਟੀਆਂ ਤੁਹਾਡੇ ਆਪਦੇ ਲੱਛਣ ਨਹੀਂ ਹੋਣੇ ਭਾਈ ਖਾਣ ਦੇ।
ਸਾਨੂੰ ਤਾਂ ਇਹ ਵੀ ਵੇਲੇ ਸਿਰ ਰੋਟੀ ਮਿਲ ਜੇ, ਵੇਲੇ ਸਿਰ ਸਾਨੂੰ ਰੋਟੀ ਫੜਾ ਦਿਆ ਕਰਨ, ਉਹਦਾ ਜਿਹੜਾ ਲਿਆਂਦਾ ਉਹਨਾਂ ਦੇ ਹੀ ਆ, ਉਹੀ ਵਰਤਣਗੇ।
ਹਾਂ, ਅਸੀਂ ਨੇ ਕਰਨਾ ਹੈ।
ਰੋਟੀ।
ਮੇਰੀ ਗੱਲ ਸੁਣੋ ਜੀ, ਚੱਲ ਬੁੜੀਆਂ ਨੂੰ ਤਾਂ ਹੁੰਦਾ ਹੀ ਆ, ਹਲੇ ਬੁੜਾ ਵੀ ਇਹ ਕਹਿੰਦੇ।
ਤੇ ਬੁੜੇ ਨੂੰ ਜਦੋਂ ਰੋਟੀ ਨਹੀਂ ਮਿਲਦੀ, ਬੁੜਾ ਬੋਲੂਗਾ ਹੀ। ਬੁੜਾ ਕੀ ਐਵੇਂ ਤੁਰਿਆ ਫਿਰਦਾ ਹੈ?
11 ਵਜੇ ਤੱਕ ਝਾਕੀ ਜਾਂਦੇ।
ਹਾਂ, ਬੁੜਾ ਵੀ ਇਸ ਘਰ ਦਾ ਮਾਲਕ ਆ ਵੀਰ।
ਸਭ ਕੁਝ ਮਿਲਦਾ ਜੀ, ਮੇਰੀ ਧੀ ਨੇ ਸਾਰਾ ਦੱਸਿਆ, ਕਹਿੰਦੀ ਰੋਟੀ ਫੜਾਉਣੀ ਆ, ਸਭ ਕੁਝ ਫੜਾਉਣੇ ਆ। ਗੱਲ ਕਰ ਉਹੀ ਗੱਲ।
ਮੇਰੀ ਸਾਲੂ ਦੇ ਹੱਥੋਂ ਰੋਈ ਆ ਭੈਣ ਜੀ, ਬਹੁਤ ਰੋਈ ਆ, ਬਹੁਤ ਕੁਝ ਬੋਲੇ ਨੇਗੇ, ਫੇਰ ਹੀ ਆਏਗੇ, ਅੱਗੇ ਕਦੇ ਆਏ ਨਹੀਂਗੇ।
ਮਾੜੀ ਸਿੱਖਿਆ ਦਿੱਤੀ ਨੀ ਧੀ
ਮੇਰੀ ਗੱਲ ਸੁਣ ਲੈ, ਇਹਨਾਂ ਦਾ ਤੇ ਚਾਰਾਂ ਦਾ ਇੱਕ ਹੈ, ਦੋ ਹੀ ਤੇਰੇ ਪੁੱਤਾਂ ਦਾ ਹੋ ਗਿਆ। ਆਪਾਂ ਤਾਂ ਦੋਨੇ ਅੱਡੇ ਚੰਗੇ ਆ, ਨਾ ਤਾਂ ਇਹਨਾਂ ਨੇ ਆਪਣੀ ਸੁਣਨੀ ਹੈ, ਨਾ ਆਪਾਂ ਇਹਨੂੰ ਦੱਸ ਕੇ ਫਾਇਦਾ ਹੈ।
ਬਸ ਅਸੀਂ ਮੈਂ ਤਾਂ ਆਪ ਇਹੀ ਕਹਿਣਾ।
ਇੱਕ ਇਹ ਤਾਂ ਫਿਰ ਸਭ ਦੀ ਹੁੰਦੇ ਨੇ ਜੀ।
ਕੋਈ ਗੱਲ ਨਹੀਂ, ਅਸੀਂ ਤਾਂ ਇੱਕ ਓਰਾ ਨਹੀਂ ਹੁਣ ਦਿੰਦੇ ਇਹਨਾਂ ਨੂੰ, ਆਪਦੀ ਕੁੜੀ ਦੇ ਨਾਂ ਜ਼ਮੀਨ ਕਰਾ ਦਿਆਂਗੇ।
ਬਸ ਗੱਲ ਮੁੱਕ ਗਈ।
ਕੁੜੀ ਦੇਊਗੀ ਤੁਹਾਨੂੰ ਪੂੜੇ ਹੈ।
ਹਾਂ ਦੇਖ।
ਨਾ ਦੇਵੇ, ਇਹ ਕਿਹੜਾ ਦਿੰਦੇ ਨੇ?
ਹਾਂ।
ਇਹ ਕੀ ਸਾਨੂੰ ਪੂੜੇ ਦਿੰਦੇ ਨੇ ਵੀ ਕੁੜੀ ਨਹੀਂ ਦੇਊ?
ਮਿਲਦਾ ਐ, ਐਵੇਂ ਬਾਹਰ ਗੱਲਾਂ 'ਚ ਤਾਂ ਫਾਇਦਾ ਨਹੀਂ, ਠੀਕ ਹੈ ਨਾ? ਉਹੀ ਗਲਤੀ।
ਸਾਨੂੰ ਤਾਂ ਇਹਨਾਂ ਗੱਲਾਂ 'ਚ ਫਾਇਦਾ ਲੱਗਦਾ ਹੈ।
ਤਾਂ ਵੀ ਬੁਰਾ ਲੱਗਦਾ ਬੰਦਾ।
ਕਿੰਨਾ ਕੁ ਚਿਰ ਬੈਠੇ ਰਹੋਗੇ ਧੀ ਦੇ ਅਕਸਰ ਨੂੰ ਤਾਂ ਇੱਥੇ ਆ ਕੇ ਡਿੱਗੋਗੇ।
ਸੰਗ ਨਹੀਂ ਆਉਂਦੀ।
ਅਸੀਂ ਉਹੀ ਕਹੀ ਜਾਂਦੇ ਵੀ ਸਾਨੂੰ ਰੋਟੀ ਨਹੀਂ ਫੜਾਉਂਦੇ।
ਅਸੀਂ
ਚੰਗੇ ਭਲੇ ਜੀ ਨੈਣ ਪ੍ਰਾਣ ਤੁਰਦੇ ਆ ਤੁਹਾਡੇ ਹਜੇ ਤੱਕ।
ਫਿਰ ਕਿੱਡੀ ਗੱਲ ਹੈ, ਦੋ ਬਣਾ ਲੂਗੀ ਭੈਣ ਜੀ, ਬਣਾ ਲੂਗੀ, ਹੈਂ।
ਹਾਂ ਜੀ, ਦੋ ਰੋਟੀਆਂ ਚੱਕ ਕੇ ਖਾ ਲਈਆਂ, ਫਿਰ ਕਿੱਡੀ ਕੁ ਗੱਲ ਹੈਗੀ।
ਉਹੀ ਤਾਂ ਗੱਲ ਹੈਗੀ।
ਹਾਂ।
ਨੈਣ ਪਰਾਂਠੇ ਸਾਡੇ ਚੱਲਦੇ, ਜੇ ਅਸੀਂ ਮੰਜੇ ਤੇ ਬਹਿ ਕੇ ਸਾਨੂੰ ਜ਼ਮੀਨ ਹੋਈ ਗੱਲ ਹੈ, ਇਹਨਾਂ ਨੇ ਟੁੱਕ ਦੇਣਾ। ਇਹ ਤਾਂ ਚੱਲਦਾ ਹੈ ਮਾੜਾ ਮੋਟਾ ਨੈਣ ਪਰਾਂ ਕਰਕੇ ਖਾ ਲੈਂਦੇ ਆ।
ਭੈਣ ਜੀ, ਤੁਸੀਂ ਵੀ ਬਾਹਲਾ ਬੋਲਣ ਲੱਗ ਜਾਂਦੇ ਹੋਗੇ, ਫਿਰ ਉਹੀ ਗੱਲ ਮੇਰੀ ਸਾਲੂ ਨੇ
ਚੱਲ ਭਾਈ, ਰੋਟੀ ਖਾਣੀ ਆ ਮਾੜੀ ਜੀ, ਨਿਮਕੀ ਦਾ ਵੀ
ਉਹ ਤੁਹਾਨੂੰ ਦੱਸਿਆ ਹੀ ਹੈ, ਫਿਰ ਸਾਨੂੰ ਕੀ ਪੁੱਛਣਾ ਹੈ?
ਹਾਂ।
ਸੋਨੂੰ ਤਾਂ ਰੋਜ਼ ਤਾਂ ਕੰਨ ਭਰਦੀਆਂ ਨੇ ਫੋਨਾਂ ਤੇ, ਰੋਜ਼ ਤੁਹਾਡੀਆਂ ਹੱਥਾਂ ਕਰਕੇ ਗੱਲਾਂ ਹੁੰਦੀਆਂ ਨੇ।
ਤਾਂਹੀਓ ਅਸੀਂ ਰੋਜ਼-ਰੋਜ਼
ਤੇ ਤਾਂ ਹੀ ਤਾਂ ਆਈਆਂ ਲੜਾਈ ਕਰਨ।
ਸੁਣੋ ਜੀ।
ਧੀਆਂ ਨੂੰ ਨਹੀਂ ਸਮਝਾਇਆ, ਸਾਨੂੰ ਕਹਿੰਦਾ।
ਮੇਰੀ ਗੱਲ ਸੁਣੋ ਤੁਸੀਂ।
ਇਹ ਅਕਲ ਦੀ ਗੱਲ ਨਹੀਂ ਹਾਂ।
ਕਰਦੇ। ਉਹ ਕਿਹੜਾ ਕੰਨ ਨਹੀਂ ਭਰਦੀ, ਤੁਸੀਂ ਕਿਹੜਾ ਕੰਨ ਨਹੀਂ ਭਰਦੇ?
ਤੁਹਾਡੀ ਅਕਲ ਦੀ ਗੱਲ ਨਹੀਂ ਹੈਗੀ। ਜਿਹੜਾ ਸਿਆਣਾ ਮਾਂ ਪਿਓ ਹੁੰਦਾ ਹੈ, ਉਹ ਆਪਦੀ ਧੀ ਨੂੰ ਕਹਿ ਕੇ ਜਾਂਦਾ ਹੈ।
ਅਸੀਂ ਤਾਂ ਧੀ ਨੂੰ ਵੀ ਸਮਝਾ ਕੇ ਦੇਖ ਲਿਆ।
ਅਸੀਂ ਤਾਂ ਕਹਿ ਦਾਂਗੇ ਗੱਲ ਕਰ, ਤੁਸੀਂ ਤਾਂ ਉਹੀ ਬਿਨਾਂ ਗੱਲ ਤੋਂ ਸਿਰ ਚੜ ਗਏ।
ਤੁਸੀਂ ਚੜੀਓ ਆ ਕੇ ਸਾਡੇ, ਤੁਸੀਂ ਸਾਨੂੰ ਪੁੱਛਿਆ ਵੀ ਭਾਈ ਤੁਹਾਡੇ ਘਰੇ ਕਿਉਂ ਲੜਾਈ ਹੈ, ਕਿਉਂ ਕਲੇਸ਼, ਤੁਹਾਨੂੰ ਕੀ ਨਹੀਂ ਮਿਲਦਾ?
ਹਾਂ, ਇਹਨਾਂ ਨਾਲ ਕਾਹਨੂੰ
ਚੱਲ ਮੈਂ ਤਾਂ ਕਹਿ ਦੂੰਗੀ ਵੀ ਰੋਟੀ ਫੜਾ ਦੇ ਆ, ਤੁਹਾਡੀ ਜੀਭ ਤਾਂ ਫਿਰ ਵੀ ਉਨੀ ਚੱਲਣੀ ਆ।
ਜੇ ਜੀਭ ਤਾਂ ਫਿਰ ਆਪਦੇ ਘਰ ਦੇ ਸਿਰ ਤੇ ਚੱਲੂਗੀ ਬਈ, ਇਸ ਘਰ ਨਹੀਂ ਸਮਾਇਆ, ਜ਼ਮੀਨ ਜਾਇਦਾਦ ਨਹੀਂ ਸਮਾਈ, ਜੀਭ ਤਾਂ ਚਲਾਉਣੀ ਹੈ।
ਦੁਨੀਆ ਹੀ ਸਮਾਉਂਦੀ ਆ ਜੀ, ਤੁਸੀਂ ਲੈਦਾ ਨਹੀਂ ਸਮਾਇਆ ਕੋਈ।
ਦੁਨੀਆ ਹੀ ਰੋਟੀਆਂ
ਹਾਂ।
ਦੁਨੀਆ ਰੋਟੀਆਂ ਵੀ ਮੰਗਦੀ ਹੈ।
ਹਾਂ।
ਕੋਈ ਨਹੀਂ, ਮੈਂ ਕਹਿ ਦੂੰਗੀ ਮੇਰੇ ਧੀ ਨੂੰ ਰੋਟੀ ਦੇ
ਕੋਈ ਨਾ ਕਹਿ ਦਾਂਗੇ, ਕਹਿ ਦਾਂਗੇ।
ਚੱਲ।
ਕੋਈ ਨਾ, ਸਾਨੂੰ ਨੂੰ ਕਹਿ ਦਾਂਗੇ।
ਐਂ ਤਾਂ ਬੋਰਡ ਥੱਲੇ ਤਾਂ ਆਈ ਬੋਥੀ ਵੀ ਕਹਿ ਦਿੰਨੇ ਆ, ਕਹਿਣ ਨੂੰ ਵੀ ਨਹੀਂ ਸੀ ਤਿਆਰ ਵੀ ਆਪਦੀਆਂ ਧੀਆਂ ਨੂੰ ਕਹਿ ਦੇਣਾ।
ਧੀਆਂ ਨੂੰ
ਮੈਂ ਤੁਹਾਨੂੰ ਕਿਹਾ ਭਾਈ ਵੀ ਮੈਂ ਆਪਦੀ ਧੀ ਨੂੰ ਕਹਿ ਦੂੰ, ਠੀਕ ਆ? ਅਸੀਂ ਤਾਂ ਪਰ ਮਾੜੀ ਸਿੱਖਿਆ ਦਿੱਤੀ ਨਹੀਂ ਵੀ ਆਪਦੀ ਧੀ ਨੂੰ ਬਿਨਾਂ।
ਅਸੀਂ ਕਿਹੜੇ ਮਾੜੀ ਸਿੱਖਿਆ ਦਿੰਨੇ ਆ, ਨਾਲ ਲੈਂਦੇ ਆ ਸਾਨੂੰ ਤਾਂ, ਅਸੀਂ ਕਿਹੜੇ ਪੁੱਤਾਂ ਨੂੰ ਸਿਖਾਉਂਦੇ ਆ?
ਹਾਂ, ਤੁਹਾਨੂੰ ਉਹ ਮਾਂ ਵੀ ਬਣਾਉਣਗੇ।
ਮਾਂ ਵੀ ਬਣਾਉਣਗੀਆਂ।
ਬਸ ਸੌ ਹੱਥ- ਹਾਂ, ਹੁਣ 100 ਹੱਥ ਰੱਸਾ ਸਿਰੇ ਤੇ ਗੰਢ।
ਅੱਗੇ ਨਾ ਭੈਣ ਜੀ ਕਦੇ ਆ ਗਏ ਆਪਾਂ।
ਜੇ ਤਾਂ ਇਹਨਾਂ ਨੇ ਰੋਟੀ ਟੁੱਕ ਦਿੱਤਾ ਠੀਕ ਹੈ, ਨਹੀਂ ਤਾਂ ਜ਼ਮੀਨ ਬਸ ਕੁੜੀ ਦੇ ਨਾਂ ਕਰਾ ਦਿਆਂਗੇ ਇੱਕ ਵਾਰੀ ਤੁਸੀਂ
ਤੇ ਤੁਹਾਡੀ ਆਈ ਨੀਤ ਹੋਈ ਤਾਂ ਫਿਰ ਤਾਂ ਕੀ ਕਹਿਣਾ ਜੀ?
ਕੀ ਕਹਿਣਾਗਾ? ਨਹੀਂ ਭਾਈ, ਉਹੀ ਗੱਲ ਹੈਗਾ।
ਨੀਤ ਸਾਡੀ ਬਦਲਾਤੀ ਇਹਨਾਂ ਨੇ, ਤੁਹਾਡੇ ਕੁੜੀਆਂ ਨੇ ਬਦਲਾਈ ਹੈ ਨੀਤ ਤਾਂ ਸਾਡੀ ਸਹੀ ਤੀ।
ਕੋਈ ਨਾ ਭੈਣ ਜੀ, ਸਮਝਾ ਦਨੀ ਆ ਮੈਂ ਸਾਲੂ ਨੂੰ, ਸਮਝਾ ਦਨੀ ਆ।
ਦੇਖ ਲਓ ਜੇ
ਕੋਈ ਨਹੀਂ, ਮੈਂ ਵੀ ਸਮਝੀ ਨਾ ਕਰਦੀ ਆ ਗੱਲ, ਸਮਝਾਉਂਗੀ, ਸੌ ਸੌ ਕੁਛ ਸੁਣਨਾ ਪਿਆ ਲੈ।
ਹੁਣ ਨਹੀਂ ਸੀ ਬਮਾ ਕੌਣ
ਐਂ ਤਾਂ
ਹੂੰ, ਦੇਖ ਲੈ, ਆ ਦੇਖ ਲੈ, ਮਾਮਾ ਵੀ ਸਿਰ ਤੇ ਚੜਾਤੀਆਂ, ਨਾ ਗੱਲ ਕਰਨੀ ਚੱਜ ਦੀ, ਨਾ ਲੈਣਾ ਦੇਣਾ। ਤੁਸੀਂ ਆਪਦੇ ਧੀਆਂ ਨੂੰ ਵਰਜੋ ਬਾਈ, ਧੀਆਂ ਨੂੰ ਝਾੜੋ ਆਪਦੀਆਂ ਨੂੰ।
ਜਿਹੇ ਜੇ ਆਲੇ ਉਹੇ ਜੇ ਕੁਜੇ, ਇਹ ਤਾਂ ਨੀ ਕਿਸੇ ਨੇ ਸਿਆਣਿਆਂ ਨੇ ਕਿਹਾ।
ਸੱਚੀ ਗੱਲ ਹੈ, ਸੱਚੀ ਗੱਲ ਹੈ। ਹਾਂ, ਜਿਹੇ ਜੇ ਮਾਏ ਉਹੀ ਜੇ ਜਾਏ, ਜਿਹੇ ਜੇ ਮਾਮਾ ਨੇ ਉਹੀ ਜੇ ਇਹਨਾਂ ਦੇ ਜਾਈਆਂ ਨੇ।
ਉਹੇ ਜਿਹੇ ਜਾਏ। ਹਾਂ, ਰਹਿੰਦਾ ਖੁੰਦਾ ਆਪਣੇ ਕਰਮ ਫੁੱਟ ਗਏ।
ਮੁੰਡਾ ਹੈ ਹਰਾਮੀ, ਚੜ ਚੜ ਕੇ ਬੋਲਦਾ ਗਲਾ ਬੋਲ।
ਚੱਲ ਚੱਲੀਏ, ਚੱਲ।
ਰਾਜ, ਕਿੱਧਰ ਜਾਨੀ ਆ?
ਉਹ ਭਾਬੀ, ਮੈਂ ਤਾਂ ਲੈ ਕੇ ਜਾਨੀ ਆ ਇਹਨਾਂ ਨੂੰ, ਮੇਰੇ ਮਾਪੇ ਨੂੰ।
ਕਿੱਧਰ ਲੈ ਕੇ ਜਾਵੇਂਗੀ ਤੂੰ? ਬੌਲੀ ਹੋਈਆਂ, ਉਹ ਤਾਂ ਹੈਗੇ ਨੇ ਜਿਹੇ ਜਿਹੇ ਹੈਗੇ ਨੇ।
ਭਾਬੀ, ਮੇਰੀ ਗੱਲ ਸੁਣ, ਰੋਟੀ ਨਹੀਂ ਦਿੰਦੇ ਹੈਗੇ, ਕਈ ਵਾਰੀ ਤੇਰੇ ਕੋਲ ਰੋਟੀ ਖਾ ਕੇ ਆਏ ਨੇ, ਮੈਨੂੰ ਸਾਰਾ ਪਤਾ ਹੈਗਾ ਹੈ। ਇਹਦਾ ਮਤਲਬ ਹੁਣ ਜੰਮੇ ਨੇ ਪਾਲੇ ਨੇ, ਉਹ ਰੋਟੀ ਵੀ ਨਹੀਂ ਦੇ ਸਕਦੇ? ਹਜੇ ਮੈਨੂੰ ਚੜ ਚੜ ਬੋਲਦਾ ਗਾ ਉਹ।
ਮੇਰੀ ਗੱਲ ਸੁਣ, ਨਣਦ ਵੜ ਕੇ ਅੱਜ ਛੱਡ ਜਾ, ਮੇਰੇ ਆਖੇ ਲੱਗ।
ਭਾਬੀ, ਮੇਰੀ ਗੱਲ ਸੁਣ, ਇਹ ਨਹੀਂ ਸੁਧਰਦੇ ਹੈਗੇ। ਇਹ ਨਹੀਂ ਸੁਧਰਦੇ, ਬਹੂਆਂ ਉਦੋਂ ਚੀਚਲੀਆਂ ਨੇ ਹੈ, ਮੁੰਡੇ ਉਦੋਂ ਮਗਰ ਲੱਗ ਰਹੇ ਨੇ, ਸੌ ਸੌ ਕੁਛ ਬੋਲਦੇ ਨੇ ਹੈ, ਪੜਾਏ ਨੇ ਲਿਖੇ ਨੇ।
ਕੋਈ ਨਾ।
ਤੁਹਾਡੇ ਸਾਹਮਣੇ ਅਸੀਂ ਬੋਲਦੇ ਆ ਕਦੇ?
ਉਹ ਤਾਂ ਮੈਨੂੰ ਪਤੀ ਆ ਚਾਚੀ, ਮੈਨੂੰ ਵੀ ਪਤੀ ਆ।
ਅਸੀਂ ਹੁਣ ਰੋਟੀ ਤੋਂ ਵੀ ਗਏ।
ਫਿਰ ਹੁਣ ਧੀ ਦੇ ਪਹਿਲਾਂ ਘਰੇ ਸੋਹਣੀ ਲੱਗੇਗੀ ਤੂੰ।
ਭਾਈ ਮੇਰੀ ਨੂੰ ਵੀ ਇਹਨਾਂ ਦਾ ਵੀ ਨੱਕ ਵੱਢਿਆ ਜੂ ਜੇ ਸਾਡੀ ਕੁੜੀ ਸਾਨੂੰ ਜਾਂਦੇ ਆ।
ਸੇਕ ਲੱਗ ਜੂਗਾ।
ਨਹੀਂ ਚਾਚਾ ਜੀ, ਬੈਠੋ ਤੁਸੀਂ।
ਅਸੀਂ ਤਾਂ ਧੀ ਵੀ ਜੰਮੇ, ਪੁੱਤ ਵੀ ਜੰਮੇ ਨੇ।
ਰਾਜ, ਨਣਦ ਬਣ ਕੇ ਅੱਜ ਛੱਡ ਕੇ ਜਾ।
ਭਾਬੀ, ਮੇਰੀ ਗੱਲ ਸੁਣ ਲੈ, ਮੇਰੇ ਮਾਪੇ ਰੋਲਣ ਨਾ, ਠੀਕ ਆ?
ਮੇਰੇ ਆਖੇ ਲੱਗ।
ਜੇ ਤਾਂ ਦੇਖ ਤੂੰ ਜ਼ਿੰਮੇਵਾਰੀ ਲੈਣੀ ਆ, ਫਿਰ ਤਾਂ ਮੈਂ ਛੱਡ ਜਾਂਦੀ ਆ, ਨਹੀਂ ਮੈਂ ਨਹੀਂ ਛੱਡ ਕੇ ਜਾਂਦੀ, ਅਬਲਾ ਤਾਂ ਮੈਨੂੰ ਲੈ ਜਾਣ ਦੇ। ਇਹਨਾਂ ਦੀ ਅਕਲ ਟਿਕਾਣੇ ਤਾਂ ਆ ਜੂਗੀ, ਮੈਂ ਸੁਦੇ ਜ਼ਮੀਨ ਨਾ ਕਰਵਾਉਂਗੀ।
ਹਾਂ, ਹੁਣ ਤੂੰ
ਇਹਨਾਂ ਨੂੰ ਕਿਹੜਾ ਸ਼ਰਮ ਹੈ ਫਿਰ? ਫਿਰ ਕੀ ਸ਼ਰਮ ਆ ਜੂਗੀ ਇਹਨਾਂ ਨੂੰ? ਹੈਂ?
ਇਹਨਾਂ ਨੂੰ ਸ਼ਰਮ ਤਾਂ
ਜਦੋਂ ਅਣਖ ਸ਼ਰਮ ਤਾਂ ਇਹਨਾਂ ਦੀ ਮਰ ਰਹੀ ਹੈਗੀ।
ਆ ਹੁੰਦਾ ਆਹੀ ਬੋਲਦਾ, ਜਾ ਦੇਖੋ ਗੜ ਜਾ।
ਜਾ ਲੈ ਜਾ, ਲੈ ਜਾ, ਸਾਨੂੰ ਕੋਈ ਪਰਵਾਹ ਨਹੀਂ।
ਦੇਖ ਭਾਬੀ, ਬੋਲ।
ਆ ਮੂੰਹ ਨਹੀਂ ਰਹਿਣਾ ਤੇਰਾ ਜੇ ਲੈ ਗਈ ਕੁੜੀ।
ਉਹ ਬਾਪੂ, ਤੈਨੂੰ ਸ਼ਰਮ ਨਹੀਂ, ਸਾਡੀ ਬੇਇੱਜ਼ਤੀ ਕਰ। ਤੂੰ ਤਿਆਰ ਹੋ ਕੇ ਨਾਲ ਹੀ ਤਿਆਰ ਹੋ।
ਕਿਉਂ, ਕੀ ਗੱਲ ਆ? ਹੁਣ ਤਾਂ ਤੂੰ ਬੋਲਦਾ ਸੀਗਾ, ਕਹਿੰਦਾ ਲੈ ਜਾ ਲੈ ਜਾ, ਹੁਣ ਲੈ ਕੇ ਜਾਊਂਗੀ।
ਚੰਬੜਾ ਜਾਦੇ ਹੱਸ ਹੱਸ ਗੱਲਾਂ ਕਰਦਾ ਨਹੀਂ, ਸੌ ਸੌ ਕੁਛ ਬੋਲਦਾ ਭਾਬੀ, ਇਹਨੂੰ ਸੋ ਸ਼ਰਮ ਨਹੀਂ ਹੈਗੀ।
ਬੇ ਸ਼ਰਮ ਮੰਨ ਲੈ ਤੂੰ, ਜੇ ਕੁੜੀ ਲੈ ਕੇ ਨੱਕ
ਅਸੀਂ ਆਪਣੀ ਟੀਮ ਸਾਹਮਣੇ ਰੱਖੋ ਸਾਨੂੰ। ਚੱਲ ਪੁੱਤ ਲੈ ਚੱਲ।
ਨਾ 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 ਨਾ, ਮੇਰੀ ਗੱਲ ਸੁਣੋ, ਚੱਲ ਜਿਹੜੀ ਭੁੱਲ ਚੁੱਕ ਹੋਈ ਉਹ ਮਾਫ ਕਰੋ, ਤੁਸੀਂ ਜਾਓ ਨਾ ਪਰ ਇੱਥੋਂ।
ਕਿਉਂ, ਕੀ ਕਰਾਉਣਾ ਇਹਨਾਂ ਤੋਂ, ਜਾਣ ਦੇ।
ਮੇਰੀ ਗੱਲ ਸੁਣ ਲੈ ਇੱਕ, ਪੈਰੀਂ ਹੱਥ ਲਾ ਕੇ ਮਾਫੀ ਮੰਗ ਲੋ ਇਹ ਤੋਂ, ਠੀਕ ਆ? ਤਾਂ ਛੱਡ ਕੇ ਜਾਊਂਗੀ, ਨਹੀਂ ਮੈਂ।
ਓਏ ਮਹਾਰਾਣੀ ਪਟਿਆਲਾ।
ਬਸ ਬਸ, ਚੱਲ ਚੱਲੀਏ।
ਚੱਲ ਨਹੀਂ ਪਟਿਆਲਾ ਹੈਗੀ, ਮੇਰੇ ਵਾਸਤੇ ਪਟਿਆਲਾ।
ਓਏ ਮੈਂ ਤਾਂ ਮਿੰਟਾਂ ਕੱਢੀ ਜਾਂਦੀ ਆ, ਤੂੰ ਤੈਨੂੰ ਸ਼ਰਮ ਹੀ ਨਹੀਂ ਆਉਂਦੀ।
ਮੇਰੀ ਮਾਂ ਰਾਣੀ ਆ, ਰਾਣੀ।
ਅੱਛਾ, ਜ਼ਮੀਨ ਵੀ ਤੂੰ ਰੱਖੇਂਗੀ?
ਹਾਂ ਫਿਰ।
ਕਿੱਥੇ ਮਾਂ ਬਾਪ ਰਹਿਣਗੇ ਉੱਥੇ ਜ਼ਮੀਨ ਰਹੂਗੀ।
ਮਾਂ, ਮੈਨੂੰ ਤੂੰ ਜਵਾਬ ਦੇ ਜ਼ਮੀਨ ਫਿਰ ਤੂੰ।
ਹਾਂ ਹਾਂ, ਮੈਂ ਲੈ ਕੇ ਜਾਊਂ, ਜ਼ਮੀਨ ਵੀ ਮੇਰੀ ਹੈ, ਧੀ ਵੀ ਮੇਰੀ ਹੈ, ਤੁਸੀਂ ਨਹੀਂ ਹੁਣ ਮੇਰੇ ਰਹੇ।
ਸਾਲੇ ਨਹੀਂ ਲੱਗਦੇ ਹੈਗੇ ਮੇਰੇ ਪਿਓ ਦੇ ਕੁਛ ਲੱਗਦੇ।
ਬੇ ਲਾ ਦੇ ਕੰਜਰਾ ਪੈਰੀ ਹੱਥ, ਕੋਈ ਨਿਆ ਛੋਟਾ ਹੁੰਨਾ ਤੂੰ।
ਉਹ ਬਾਪੂ ਮਾਂ ਸਾਨੂੰ ਮਾਫ ਕਰ ਦੇ, ਪਰ ਸਾਡੀ ਜ਼ਮੀਨ ਨਾ ਰੱਖ, ਉਹ ਮਤਲਬ ਸਾਡੇ ਲਵੇ ਰਹੋ।
ਆ ਦੇਖ ਚੜ ਗਿਆ ਸਾਹ ਹੁਣ ਤੇਰਾ ਚੰਬੜਿਆ ਹੋਇਆ।
ਹੁਣ ਕੀ ਹਲਕ ਚੜ ਗਿਆ ਕੁਛ?
ਮੇਰੇ ਤੁਹਾਨੂੰ ਟਾਈਮ ਤੇ ਰੋਟੀ ਕੀ, ਤੁਹਾਨੂੰ ਤੜਕੇ ਨਾ ਕਿਆ ਵਾਲੇ ਪਰੌਂਠੇ ਦਿਆ ਕਰਾਂਗੇ, ਸਾਨੂੰ ਤਾਂ ਅੱਖਾਂ ਖੁੱਲ ਮੇਰੀ ਅੱਖਾਂ ਖੁੱਲ ਗਈਆਂ ਮੇਰੀਆਂ।
ਨਾ, ਨਾ, ਸਾਨੂੰ ਤਾਂ ਲੋੜ ਨਹੀਂ, ਚਲੋ।
ਖੁੱਲ ਗਈਆਂ ਅੱਖਾਂ ਤੇਰੀਆਂ?
ਹਾਂ।
ਅੱਛਾ।
ਐ ਹੋ ਗਿਆ, ਉੱਲੂ ਵਾਂਗੂ ਖੁੱਲ ਗਈਆਂ ਬਈ। ਪਰ ਭੈਣੇ ਮਾਫ ਕਰ ਦੇ, ਪਰ ਮੇਰੀ ਮਾਂ ਤੇ ਪਿਓ ਨੂੰ ਅਸੀਂ ਨਿਜਾਇਜ਼, ਪਤਾ ਤੈਨੂੰ ਮੈਂ ਕਿੰਨਾ ਪਿਆਰ ਕਰਦਾ। ਅਸਲ 'ਚ ਨਾ ਮੇਰੇ ਅੱਖਾਂ ਤੇ ਪੱਟੀ ਬੰਨੀ ਪਈ ਸੀ, ਇਹਦਾ ਦਿਮਾਗ ਖਰਾਬ ਹੈ ਕਿ ਉਹਦਾ ਦਿਮਾਗ, ਮੈਂ ਤਾਂ ਇਹਨਾਂ ਦੇ ਮਗਰ ਲੱਗ ਗਿਆ।
ਹਾਂ, ਇਹਨਾਂ ਦੇ ਇਹ ਤਾਂ ਊਂ ਜਾਨੀ ਨਿੱਕੀ ਉਨੀ ਤਿੱਖੀ ਆ, ਡੈਂਗੜ ਜੀ ਖਾ ਖਾ ਕੇ ਆਪ ਦਾ ਦੇ ਲੈ ਕਹੀ ਹਾਂ।
ਇਹਦਾ ਪੱਕਾ ਵਾਲਾ ਲਾ ਲੈ ਡੈਂਗੜ। ਭਾਬੀ, ਭਾਬੀ, ਹੁਣ ਤਾਂ ਮਨਾਉਣਾ ਹੀ ਪਊ, ਨਹੀਂ ਜ਼ਮੀਨ ਲੈ
ਪਲੀਆਂ ਪਈਆਂ ਨੇ ਖਾ ਖਾ ਕੇ ਉਰੇ ਲੈ ਬੋਲ।
ਭੈਣੇ ਤੂੰ ਵੀ ਹੁਣ ਚੁੱਪ ਕਰ ਜਾ ਭੈਣੇ, ਪੈਰੀ ਹੱਥ ਲਵਾ ਲਾ। ਪਰ ਮੇਰੇ ਮਾਪਿਆਂ ਨੂੰ ਅਸੀਂ ਐਸਾ ਪਤਾ ਨਹੀਂ ਪਤਾ, ਮੈਂ ਤਾਂ ਮੇਰੀ ਮਾਂ ਨਾਲ ਤਾਂ ਮੇਰਾ ਇੰਨਾ ਪਿਆਰ ਆ, ਮੈਂ ਤਾਂ ਸਾਹ ਵੀ ਮੈਂ ਇਹ ਨਹੀਂ ਪੁੱਛ ਕੇ ਲੈਣਾ।
ਫਿਰ ਜੇ ਤੇਰਾ ਮਾਂ ਨਾਲ ਪਿਆਰ ਹੈ, ਮੈਂ ਤਾਂ ਵਗ ਜਾਣਾ।
ਉਹ ਬਾਪੂ ਤੇਰੇ ਨਾਲ ਵੀ, ਕਿਉਂਕਿ ਜ਼ਮੀਨ ਤਾਂ ਤੇਰੇ ਕੋਲ ਹੀ ਆ, ਮਤਲਬ ਉਹ ਕਹਿਣਾਗਾ।
ਆ ਦੇ ਲੈ ਖੁਰਚਣਾ ਜਾ ਹੁਣ ਆਇਆ।
ਆ ਦੇਖ।
ਮਾਂ ਕਿਉਂ ਉਹਦਾ ਪੱਕਾ ਨਾ ਲੈਣੀ ਹੈ ਖੁੱਚਣਾ?
ਹਾਂ।
ਹਾਂ, ਦੇਖ ਤਾਂ ਸਹੀ।
ਚੱਲ ਕੋਈ ਨਾ ਸਾਨੂੰ।
ਉਹ ਚੱਲ ਕੋਈ ਨਾ ਬੇਬੇ, ਕਹਿ ਲੈ ਫਿਰ, ਤੇਰਾ ਹੀ ਮੁੰਡਾ ਮੈਂ।
ਪੈਰੀਂ ਹੱਥ ਲਾ ਕੇ ਮਾਫੀ ਮੰਗੋ।
ਲੈ ਲੈ ਫਿਰ ਕੀ ਸਾਡਾ
ਮਾਫੀ ਮੰਗ ਲੈ ਵੇ।
ਸਾਡੇ ਮਾਪਿਓ ਨੇ ਲਾ
ਲੈ ਅਸਾਂ ਤੇਰੇ ਵੀ ਲਾ ਦਿੰਦੇ ਨੇ, ਤੇਰੇ ਬੈਰੀ ਹੱਥ ਵੀ ਲਾ ਦਿੰਦੇ, ਤੇਰੇ ਗਲ ਤੇ ਵੀ
ਹੋਰ ਭੈਣੇ, ਮਸਾ ਘਰ ਵਸਿਆਗਾ।
ਉਹ ਜੁੰਡਲ ਜੇ ਦੇ।
ਰਾਜ ਭੈਣੇ, ਧੰਨਵਾਦ ਤੇਰਾ ਜਿਹੜੀ ਮੇਰਾ ਕਹਿਣਾ ਮੰਨ ਲਿਆ।
ਮੈਂ ਗੱਲ ਭਾਬੀ ਦੇਖ ਤੇਰੀ ਗੱਲ ਮੰਨ ਲਈ, ਠੀਕ ਆ, ਤੂੰ ਵੱਡੀ ਆ ਮੇਰੇ ਤੋਂ, ਕੋਈ ਗੱਲ ਨਹੀਂ ਹੈ। ਪਹਿਲਾਂ ਕਹਿੰਦੇ ਹੁੰਦੇ ਸਾਡੇ ਘਰ ਦੇ ਵਿੱਚ ਚਾਚੀ ਵੀ ਐਂ ਉਹ ਕਰਿਆ ਕਰਦੀ, ਜੇ ਕੋਈ ਵੀ ਸਮਝੌਤਾ ਹੁੰਦਾ ਬੇਬੇ ਨਾਲ ਆ ਕੇ ਉਹੀ ਕਰਦੀ ਹੁੰਦੀ ਸੀ। ਕੋਈ ਗੱਲ ਨਹੀਂ, ਅਸੀਂ ਐਂ ਕਰਨੇ ਵੀ ਵੱਡੀ ਹੈਗੀ, ਪਰ ਜਿੰਨਾ ਚਿਰ ਮੇਰੇ ਮਾਪੇ ਬੈਠੇ ਨੇ, ਜੇ ਰੋਟੀ ਨਾ ਦਿੱਤੀ ਦੋ ਟਾਈਮ ਤੱਤੀ ਰੋਟੀ, ਤਾਂ ਦੇਖ ਮੈਂ ਤਾਂ ਦੁਬਾਰੇ ਫੇਰ ਲੈ ਜਾਊਂਗਾ।
ਇਹਨਾਂ ਨੂੰ ਫਿਰ ਅਸੀਂ ਖਿੱਚਾਂਗੇ।
ਠੀਕ ਹੈ।
ਹਾਂ, ਰੋਟੀ ਕਿਵੇਂ ਨਹੀਂ ਦੇਣਗੇ?
ਪਰੌਂਠੇ ਚੱਲੇ।
ਹਾਂ।
ਮੈਂ ਤੇਰਾ ਤਾਂ ਮੈਨੂੰ ਪਤੀ ਹੈਗਾ, ਤੇਰਾ ਤਾਂ ਮੈਨੂੰ ਪਤੀ ਆ।
ਡਿਊਟੀ ਲਾ ਦਾਂਗੇ ਇੱਕ ਬਾਪੂ ਤੇ ਇੱਕ ਬੇਬੇ ਤੇ।
ਭਾਬੀ, ਰਾਤ ਨੂੰ ਗਰਮ ਦੁੱਧ ਤੇ ਹਲਦੀ ਪਾ ਕੇ ਤੈਂ ਦੇਣੀ ਹੈ ਤੇ ਉਹਨਾਂ ਨੂੰ, ਠੀਕ ਹੈ?
ਤੇ ਸਵੇਰੇ ਉੱਠ ਕੇ ਤੂੰ ਬਣਾਉਣੀ ਹੈ।
ਹਾਏ ਬੇ ਚੋਪੜੇ ਦੇ ਮੂੰਹ ਵਾਲਿਆ, ਮੈਨੂੰ ਆਏ ਦੱਸ, ਸੱਚ ਬੋਲਦਾ ਕਿ ਤੂੰ ਲੁੱਚਪਣੇ ਚ ਗੱਲ ਕਰਦਾਗਾ?
ਸਾਰੇ ਤੈਨੂੰ ਆਪਦੇ ਵਰਗੇ ਲਾ ਦੇਣੇ ਲੰਡ ਲੁੱਚੇ ਭੈਣੇ ਐ।
ਆਹ ਦੇਖ ਭੈਣ ਆ ਮੈਂ ਤੇਰੀ।
ਫਿਰ ਮੈਨੂੰ ਬਾਪੂ ਇੰਨਾ ਗੰਦ ਬੋਲੀ ਇਹਦੇ ਤੜਕੇ ਦੀ ਲੱਕਰੇ, ਮੈਨੂੰ ਮੋਟਾ ਦੱਸੂ ਕਦੇ ਮੈਨੂੰ ਕੁਛ
ਹੈਗਾ ਮੇਰਾ।
ਉਹ ਚੱਲ ਫੇਰ ਕੀ ਹੈ, ਭੈਣ ਆ ਤੇਰੀ।
ਭੈਣੇ ਗੁੱਸਾ ਤਾਂ ਲੱਗਣਾ, ਦੁਖਦੀ ਰੱਖ
ਤੇ ਨਾਲੇ ਭੈਣੇ ਇੱਕ ਗੱਲ ਹੋਰ ਹੈ, ਆਪਦੀ ਜ਼ਮੀਨ ਹੀ ਆਪਦੀ ਹੁੰਦੀ ਹੈ, ਹਰਾਮ ਦੀ ਨਹੀਂ ਲੈਂਦੇ, ਤੇ ਤੂੰ ਜਾ ਆਪਦੇ ਘਰੇ।
ਹਰਾਮ ਦੀ ਕਾਦੀ ਹੈ? ਅਸੀਂ ਧੀ ਵੀ ਜੰਮੀ ਆ, ਤੁਸੀਂ ਵੀ ਜੰਮੇ ਹੋ।
ਹਾਂ।
ਅਸੀਂ ਕਿ ਬਾਹਰ ਮਗਰੋਂ ਲੈਂਦੀ ਹੈ ਇਹ ਹਰਾਮ ਨੂੰ।
ਆ ਗੱਲ ਮੁਕਾਓ ਬੇਬੇ, ਬਸ ਮਾਫ ਕਰ ਦੋ, ਹੁਣ ਹੋ ਗਈ ਹਵਾ ਦੀ
ਮਾਂ ਸਾਨੂੰ ਮਾਫ ਕਰ, ਸਾਡੀ ਅੱਖਾਂ ਖੁੱਲ।
ਮੇਰੀ ਧੀ ਬਰੋਬਰ ਦੀ ਹਿੱਸੇਦਾਰ ਹੈ। ਮੈਨੂੰ ਨੀ ਪਤਾ।
ਬੇਬੇ ਮਸਾਂ ਵਿਆਹ ਹੋਇਆ, ਬੂਜੜ ਜਿਹਨੂੰ ਦੁਬਾਰੇ ਕੁੜੀ ਕਿਸੇ ਨੇ ਨਹੀਂ ਦੇਣੀ, ਜਾ ਉੱਡ ਗਈ।
ਤੈਨੂੰ ਤਾਂ ਮੈਨੂੰ ਲੱਗਦਾ ਇੱਕ
ਫਿਰ ਮੈਂ ਤਾਂ ਪੇਕੀ ਜਾਊਂਗੀ।
ਇਹੋ ਜਿਹੇ ਕਰਮ ਇਹੋ ਜਿਹੇ ਕਰਮ ਮੇਰੇ ਕਿੱਥੇ ਵੀ ਪੇਕੀ ਜਾਏਗੀ।
ਆ ਦੇਖ ਭਾਬੀ। ਭਾਈ ਤੁਸੀਂ ਪੇਕੇ ਵਗ ਜਾਓ, ਮੈਂ ਬੇਬੇ ਬਾਪੂ ਲੈ ਕੇ ਜਾਂਦੀ।
ਓ ਨਹੀਂ ਭੈਣੇ, ਤੂੰ ਜਾ, ਤੂੰ ਜਾ।
ਕਿਉਂ ਮਸਾਂ ਦਾ ਘਰ ਵਸੇ, ਕਿਉਂ ਪੱਟਦੀ ਸਾਡੇ ਘਰ?
ਤੂੰ ਤਾਂ ਮੇਰੇ ਜੀਜਾ ਦੀ ਨੀਂਦ ਥੱਲੇ ਲਾ ਰੱਖਿਆ, ਜਾ ਤੂੰ ਜਾ ਜਾ ਬਸ।
ਮੈਂ ਫਿਰ ਮਾਂ ਨੂੰ ਮਿਲ ਕੇ ਜਾਊਂਗੀ। ਊਂ ਜਾ।
ਪਾ ਲੈ ਜੱਫੀਆਂ, ਮੈਂ ਪਾ ਲੈ ਜੱਫੀਆਂ।
ਚੰਗਾ ਬੇਬੇ, ਮੇਰੀ ਗੱਲ ਸੁਣ, ਜੇ ਕੁਛ ਕਹਿਣਗੇ ਮੈਨੂੰ ਫੋਨ ਕਰ ਦਿਓ, ਠੀਕ ਹੈ?
ਚੰਗਾ, ਠੀਕ।
ਹਾਂ, ਚੰਗਾ।
ਮੈਂ ਹੈਗੀ ਆ, ਤੈਨੂੰ ਆਉਣ ਦੀ ਲੋੜ ਨਹੀਂ।
ਆ ਦੇਖ ਸੀ ਆਈਡੀਆਂ।
ਆਹੋ।
ਹਾਂ।
ਠੀਕ ਆ।
ਮੈਂ ਕੱਟੂ ਇਹਨਾਂ ਦੇ ਜੁੰਡੇ ਦੋਨਾਂ ਦੇ।
ਵਰਗੀ ਕੀ ਹੈਗਾ ਹੈਗਾ।
ਸ਼ਰਮ ਨਹੀਂ ਹੈਗੀ ਇਹਨਾਂ ਨੂੰ ਕਾਸੇ ਦੀ।
ਚੰਗਾ ਬਾਪੂ।
ਚੰਗਾ ਭਾਈ, ਚੰਗਾ ਜਾ।
ਠੀਕ ਠੀਕ ਆ ਭੈਣੇ।
ਚੱਲ ਹੁਣੇ ਮਾਫੀ ਮੰਗਦੇ ਆ।
ਭੈਣੇ, ਪਹੁੰਚ ਕੇ ਫੋਨ ਨਾ ਕਰਿਓ ਭੈਣੇ ਬਣ ਕੇ, ਬਾਏ ਬਾਏ ਬਾਏ।
ਚੱਲ ਅੱਡੇ ਤੱਕ ਮੈਂ ਚੜਾ ਕੇ।
ਤੇਰੀ ਗਿੱਚੀ ਕੁੱਟਣ ਵਾਲੀ, ਤੇਰੀ ਗਿੱਚੀ, ਤੇਰੀ ਗਿੱਚੀ ਕੁੱਟਣ ਵਾਲੀ।
ਕਾਹਨੂੰ ਮਾਰਦੀ ਐ?
ਐ ਖੱਲੋ ਇਹਨੂੰ ਸਮਾਰ ਕੇ।